ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, damdami taksal ਦੇ ਇਸ ਵੇਲੇ ਦੇ ਮੁਖੀ ਬਾਬਾ ਹਰਨਾਮ ਸਿੰਘ ਖ਼ਾਲਸਾ ਹੋਰਾਂ ਨੇ ਅੱਜ ਮੀਡੀਆ ਨੂੰ ਮੁਖਾਤਿਬ ਹੁੰਦਿਆਂ ਕੁਝ ਗੱਲਾਂ ਆਖੀਆਂ ਨੇ। ਉਹ ਜਿੰਨੀਆਂ ਵੀ ਗੱਲਾਂ ਕਹੀਆਂ ਨੇ ਉਹਨਾਂ ਨੇ, ਉਹਨਾਂ ਸਾਰੀਆਂ ਗੱਲਾਂ ਦੇ ਉੱਪਰ ਆਪਾਂ ਥੋੜ੍ਹੀ ਥੋੜ੍ਹੀ ਵਿਚਾਰ ਚਰਚਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਨੂੰ ਚੇਤੇ ਹੋਊਗਾ ਕਿ ਪਿੱਛੇ ਉਹਨਾਂ ਨੇ ਐਲਾਨ ਕੀਤਾ ਸੀਗਾ ਕਿ ਸੁਖਬੀਰ ਬਾਦਲ ਦੇ ਘਰ ਮੂਹਰੇ ਜਾ ਕੇ ਧਰਨਾ ਦਿਆਂਗੇ, ਪਰ ਹੁਣ ਆਹ ਬੀਤੀ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ harjinder singh dhami ਹੋਰਾਂ ਦੇ ਨਾਲ ਮੁਲਾਕਾਤ ਹੋਈ ਹੈ ਤੇ ਮੁਲਾਕਾਤ ਜਦੋਂ ਹੋਈ ਆ, ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਬਾਤਾਂ ਹੋਈਆਂ ਨੇ ਜਾਂ ਜੋ ਵੀ ਗੱਲਬਾਤ ਹੋਈ ਹੋਊਗੀ ਰੱਬ ਜਾਣੇ। ਉਹ ਤੋਂ ਬਾਅਦ ਉਹਨਾਂ ਨੇ ਕਹਿ ਤਾ, ਕਹਿੰਦੇ ਵੀ ਆਪਾਂ ਉਹ ਧਰਨਾ ਕੈਂਸਲ ਕਰ ਰਹੇ ਹਾਂ, ਹੁਣ ਆਪਾਂ ਸੁਖਬੀਰ ਬਾਦਲ ਦੇ ਘਰ ਮੂਹਰੇ ਧਰਨਾ ਨਹੀਂ ਦਿਆਂਗੇ। ਇਸ ਤੋਂ ਪਹਿਲਾਂ ਵੀ ਤੁਹਾਨੂੰ ਚੇਤੇ ਹੋਊਗਾ ਕਿ ਜਦੋਂ ਛੇ ਜੂਨ ਦਾ ਦਿਹਾੜਾ akal takht sahib ਦੇ ਉੱਪਰ ਮਨਾਇਆ ਜਾਂਦਾ ਹੈਗਾ, ਘੱਲੂਘਾਰਾ ਜੂਨ ਚੁਰਾਸੀ ਦੀ ਯਾਦ ਜਦੋਂ ਮਨਾਈ ਜਾਂਦੀ ਹੈ, ਤਾਂ ਉਸ ਤੋਂ ਪਹਿਲਾਂ ਉਹਨਾਂ ਨੇ ਐਲਾਨ ਕਰ ਦਿੱਤਾ ਸੀਗਾ ਬਾਬਾ ਹਰਨਾਮ ਸਿੰਘ ਖ਼ਾਲਸਾ ਹੋਰਾਂ ਨੇ। ਉਹ ਕਹਿੰਦੇ ਸੀਗੇ ਕਿ ਉੱਥੇ ਕਾਰਜਕਾਰੀ jathedar Kuldeep Singh Gargaj ਹੋਰਾਂ ਨੂੰ ਆਪਾਂ ਕੌਮ ਦੇ ਨਵੇਂ ਸੰਦੇਸ਼ ਨਹੀਂ ਦੇਣ ਦੇਣਾ। ਔਰ ਹੋਇਆ ਵੀ ਇੱਦਾਂ ਹੀ, ਸੰਦੇਸ਼ ਉਹ ਨਹੀਂ ਦੇ ਸਕੇ, ਪਰ ਅਰਦਾਸ ਦੇ ਦੌਰਾਨ ਹੀ, ਕਿਉਂਕਿ ਅਰਦਾਸ ਉਹਨਾਂ ਨੇ ਕੀਤੀ jathedar ਸਾਹਿਬ ਨੇ, ਉਹਨਾਂ ਨੇ ਅਰਦਾਸ ਦੇ ਦੌਰਾਨ ਹੀ ਕੌਮ ਦੇ ਨਾਮੇ ਸੰਦੇਸ਼ ਵੀ ਦੇ ਦਿੱਤਾ। ਔਰ ਜਦੋਂ ਇਹ ਗੱਲ ਹੋਈ ਹੈ ਛੇ ਜੂਨ ਨੂੰ, ਛੇ ਜੂਨ ਤੋਂ ਪਹਿਲਾਂ ਉਦੋਂ ਵੀ harjinder singh dhami ਹੋਰੀ ਉਹਨਾਂ ਦੇ ਨਾਲ ਜਾ ਕੇ ਮੁਲਾਕਾਤ ਕਰਕੇ ਆਏ ਸੀਗੇ ਵੀ ਮਸਲੇ ਦਾ ਕੋਈ ਨਾ ਕੋਈ ਹੱਲ ਕੱਢ ਲਿਆ ਜਾਵੇ, ਵੀ ਉਹਨਾਂ ਨੇ ਕਹਿ ਤਾ ਵੀ ਆਪਾਂ ਉਹਨਾਂ ਨੂੰ ਸੰਦੇਸ਼ ਨਹੀਂ ਦੇਣ ਦੇਣਾ, ਵੀ ਉੱਥੇ ਕਿਸੇ ਤਰ੍ਹਾਂ ਟਕਰਾਅ ਵਾਲੇ ਹਾਲਾਤ ਪੈਦਾ ਨਾ ਹੋ ਜਾਣ, ਕਿਉਂਕਿ ਟਕਰਾਅ ਉਹਨਾਂ ਨੇ ਕਿਹਾ ਸੀ ਵੀ ਟਕਰਾਅ ਹੋਊਗਾ। ਖੈਰ ਚਲੋ, ਹੁਣ ਜਿਹੜੀ ਤਾਜ਼ੀ ਗੱਲਬਾਤ ਹੈਗੀ ਆ ਜੀ, ਉਹਦੇ ਬਾਰੇ ਤੁਹਾਨੂੰ ਪਿੱਛੇ ਜਿਹੇ ਯਾਦ ਹੈਗਾ ਕਿ ਜੇਲ੍ਹ ਦੇ ਅੰਦਰ ਬੰਦ, ਪਟਿਆਲਾ ਜੇਲ੍ਹ ਦੇ ਅੰਦਰ ਬੰਦ ਲੰਬੇ ਸਮੇਂ ਤੋਂ ਬੇਅੰਤ ਸਿੰਘ ਮਰਡਰ ਕੇਸ ਦੇ ਵਿੱਚ ਭਾਈ balwant singh rajoana, ਉਹਨਾਂ ਦੇ ਸਬੰਧ ਵਿੱਚ ਚਰਚਾ ਹੋ ਰਹੀ ਸੀਗੀ ਕਿ ਹੋ ਸਕਦਾ ਉਹਨਾਂ ਨੂੰ ਆਉਂਦੇ ਸਮੇਂ 'ਚ akal takht sahib ਦੇ jathedar ਵਜੋਂ ਨਿਯੁਕਤ ਕੀਤਾ ਜਾਵੇ। ਇੱਦਾਂ ਦੀਆਂ ਕਨਸੋਆਂ ਨਿਕਲ ਕੇ ਬਾਹਰ ਆਈਆਂ ਸੀਗੀਆਂ ਤੇ ਆਪਾਂ ਉੱਤੇ ਚਰਚਾ ਵੀ ਕੀਤੀ ਸੀਗੀ। ਔਰ ਬਹੁਤ ਸਾਰੇ ਸੱਜਣ ਦੁਨੀਆ ਭਰ 'ਚ ਬੈਠੇ ਗੁਰੂ ਪਿਆਰੇ ਸਿੱਖ ਖਾਸ ਕਰਕੇ ਆਪੋ ਆਪਣੀ ਰਾਏ ਦਿੰਦੇ ਹੈਗੇ ਆ। ਕਈਆਂ ਦਾ ਕਹਿਣਾ ਹੈਗਾ ਕਿ ਸਾਨੂੰ ਉਹ ਪ੍ਰਵਾਨ ਨੇ ਐਜ਼ ਅ jathedar, ਪਰ ਕਈਆਂ ਦਾ ਕਹਿਣਾ ਹੈਗਾ ਕਿ ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਹੈ। ਕਈਆਂ ਦਾ ਇਹ ਕਹਿਣਾ ਹੈਗਾ ਕਿ ਉਹ ਬਾਦਲ ਕਿਆਂ ਦੇ ਖਾਤੇ ਵਿੱਚ ਭੁਗਤਦੇ ਰਹੇ ਆ, ਇਸ ਕਰਕੇ ਉਹਨਾਂ ਦੀ ਕੁਰਬਾਨੀ ਨੂੰ ਤਾਂ ਸਜਦਾ ਹੈਗਾ, ਪਰ ਜੇ ਉਹ ਇਹ ਅਹੁਦਾ ਸਵੀਕਾਰ ਕਰਦੇ ਆ ਤਾਂ ਸਾਨੂੰ ਇਹ ਪ੍ਰਵਾਨ ਨਹੀਂ ਹੈਗਾ। ਬਹੁਤ ਸਾਰੇ ਸੱਜਣ ਇੱਦਾਂ ਸੋਚਦੇ ਆ ਵੀ ਕਿਉਂਕਿ ਉਹਨਾਂ ਨੂੰ ਬਾਦਲ ਕਿਆਂ ਨੇ ਹੀ ਨਿਯੁਕਤ ਕਰਨਾ ਹੈ ਔਰ ਉਹ ਉਹਨਾਂ ਦੇ ਖਾਤੇ ਵਿੱਚ ਭੁਗਤਦੇ ਆ। ਔਰ ਬਾਦਲ ਕਿਆਂ ਦਾ ਜਿਹੜਾ ਰੋਲ ਰਿਹਾ ਹੈਗਾ ਪਿਛਲੇ ਸਮੇਂ ਵਿੱਚ, ਜਦੋਂ ਵੀ ਉਹਨਾਂ ਦੀ ਸਰਕਾਰ ਰਹੀ ਹੈ, ਉੱਨੀ ਸੌ ਚੁਰਾਸੀ ਦਾ ਜਿਹੜਾ ਘੱਲੂਘਾਰਾ ਹੋਇਆ ਹੈਗਾ ਉਹਦੇ ਸੰਬੰਧ ਵਿੱਚ ਵੀ ਇਹਨਾਂ ਦੇ ਬਾਪੂ ਜੀ ਸੀਗੇ ਭਾਵੇਂ ਉਸ ਵੇਲੇ। ਸੋ ਆ ਜਾ ਕੇ ਮੁੱਕਦੀ ਗੱਲ ਕਿ ਇਹਨਾਂ ਅਕਾਲੀ ਆਗੂਆਂ ਦਾ ਜੋ ਰੋਲ ਰਿਹਾ ਹੈਗਾ ਕੌਮ ਭਲੀ ਭਾਂਤ ਜਾਣਦੀ ਹੈ, ਇਸ ਕਰਕੇ ਕੌਮ ਇਤਰਾਜ਼ ਜਿਹਾ ਵੀ ਜ਼ਾਹਰ ਕਰਦੀ ਹੈ। ਕਹਿੰਦੇ ਕਿ ਅਸੀਂ ਰਿਸਪੈਕਟ ਤੇ ਕਰਦੇ ਹਾਂ jathedar ਭਾਈ rajoana ਜੀ ਦੀ, ਪਰ ਉਹਨਾਂ ਨੂੰ ਐਜ਼ ਅ jathedar ਜੇ ਬਾਦਲ ਕੇ ਲਾਉਂਦੇ ਆ ਤਾਂ ਉਹਨਾਂ ਨੂੰ ਕਹਿੰਦੇ ਇਹ ਜਥੇਦਾਰੀ ਸਵੀਕਾਰ ਨਹੀਂ ਕਰਨੀ ਚਾਹੀਦੀ। ਬਹੁਤ ਸਾਰੇ ਸੱਜਣ ਇੱਦਾਂ ਸੋਚਦੇ ਆ।
ਤੇ ਹੁਣ ਬਾਬਾ ਹਰਨਾਮ ਸਿੰਘ ਖ਼ਾਲਸਾ ਹੋਰਾਂ ਨੇ ਇਹ ਗੱਲ ਕਹੀ ਹੈ ਅੱਜ, ਉਹ ਕਹਿੰਦੇ ਕਿ ਜੇ ਕੌਮ ਇੱਦਾਂ ਦਾ ਕੋਈ ਫੈਸਲਾ ਕਰਦੀ ਹੈ ਵੀ jathedar ਭਾਈ balwant singh rajoana ਹੋਰਾਂ ਨੂੰ ਲਾਇਆ ਜਾਂਦਾ ਹੈ akal takht sahib ਦੇ, ਤਾਂ ਕਹਿੰਦੇ ਆਪਾਂ ਨੂੰ ਇਹ ਗੱਲ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਪ੍ਰਵਾਨ ਹੈ, ਕਿਉਂਕਿ ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਹੈ। ਹੁਣ ਤੀਹ ਤੀਹ ਬੱਤੀ ਬੱਤੀ ਵਰੇ ਜਿਨ੍ਹਾਂ ਨੂੰ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਹੋ ਗਏ, ਤੇ ਉਹਨਾਂ ਦੀ ਕੁਰਬਾਨੀ ਕੋਈ ਛੋਟੀ ਤਾਂ ਹੈ ਨਹੀਂ। ਕੌਮ ਦੀ ਆਨ ਬਾਨ ਤੇ ਸ਼ਾਨ ਦੀ ਖਾਤਰ ਉਹਨਾਂ ਨੇ ਵੱਡੀਆਂ ਕੁਰਬਾਨੀਆਂ ਕੀਤੀਆਂ, ਲੰਮੀਆਂ ਜੇਲ੍ਹਾਂ ਕੱਟੀਆਂ ਨੇ। ਸੋ ਇਸ ਕਰਕੇ ਉਹ ਕਹਿੰਦੇ ਕਿ ਆਪਾਂ ਨੂੰ ਉਹ ਪ੍ਰਵਾਨ ਨੇ। ਇਕੱਲੀ ਉਹਨਾਂ ਨੇ ਇਹੀ ਗੱਲ ਨਹੀਂ ਕੀਤੀ ਹੈਗੀ, ਇੱਕ ਹੋਰ ਬੜੀ ਖਾਸ ਅਹਿਮ ਗੱਲ ਕੀਤੀ ਹੈ। ਦੋ ਹਜ਼ਾਰ ਸਤਾਈ ਦੇ ਜਦੋਂ ਇਲੈਕਸ਼ਨ ਆਉਣੇ ਆ, ਉਹਨਾਂ ਇਲੈਕਸ਼ਨਾਂ ਦੇ ਵਿੱਚ ਵੀ ਉਹਨਾਂ ਨੇ ਆਪਣੀ ਪੂਰੀ ਰੁਚੀ ਦਿਖਾਈ ਆ ਜੀ। ਬਾਬਾ ਹਰਨਾਮ ਸਿੰਘ ਖ਼ਾਲਸਾ ਹੋਰਾਂ ਨੇ ਰੁਚੀ ਕਿਸ ਤਰੀਕੇ ਨਾਲ ਦਿਖਾਈ ਆ, ਉਹਦੇ ਬਾਰੇ ਵੀ ਮੈਂ ਤੁਹਾਡੇ ਨਾਲ ਬਾਅਦ ਚ ਗੱਲ ਕਰਦਾ। ਇੱਕ ਨਾਲ ਉਹਨਾਂ ਨੇ ਹੋਰ ਗੱਲ ਆਖੀ ਹੈ, ਜਿਹੜੇ ਜਿੱਥੇ ਬਹੁਤ ਸਾਰੇ ਸੱਜਣ ਸਾਡੇ ਦਾ ਸੋਚਦੇ ਆ ਕਿ harjinder singh dhami ਹੋਰੀ ਹੋ ਗਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਹੋ ਗਏ, ਜਾਂ ਫਿਰ akali dal ਹੋ ਗਿਆ, ਬਾਦਲ ਕਿਆਂ ਵਾਲਾ ਜਿਹੜਾ akali dal ਹੈ, ਵੀ ਉਹ ਭਾਈ balwant singh rajoana ਹੋਰਾਂ ਦੀ ਤਾਂ ਗੱਲ ਕਰਦੇ ਆ, ਪਰ ਜਿਹੜੇ ਹੋਰ ਬੰਦੀ ਸਿੰਘ ਹੈਗੇ ਆ ਜਿਹੜੇ ਇਹਨਾਂ ਦੇ ਖਾਤੇ ਵਿੱਚ ਨਹੀਂ ਭੁਗਤਦੇ, ਸਿੱਧੇ ਜਾਂ ਅਸਿੱਧੇ ਜਿਹੇ ਤਰੀਕੇ ਦੇ ਨਾਲ ਇਹਨਾਂ ਦੇ ਬਾਰੇ ਕੋਈ ਗੱਲ ਨਹੀਂ ਕਰਦੇ। ਜਿਵੇਂ ਮਸਲਨ ਕਿ ਭਾਈ balwant singh rajoana ਦਾ ਜ਼ਿਕਰ ਆ ਗਿਆ, ਉਹਨਾਂ ਨੇ ਤੇ ਚਲੋ ਇਹਨਾਂ ਵਾਸਤੇ ਇੱਦਾਂ ਵੀ ਕਿਹਾ ਸੀਗਾ ਕਿ ਇਹਨਾਂ ਨੂੰ ਇਲੈਕਸ਼ਨ, ਔਰ ਉਹਨਾਂ ਦੀ ਮੂੰਹ ਬੋਲੀ ਭੈਣ ਬੀਬੀ ਕਮਲਦੀਪ ਕੌਰ ਹੋਰਾਂ ਨੂੰ ਇਲੈਕਸ਼ਨ ਵੀ ਲੜਵਾਈ ਸੀਗੇ ਇਹਨਾਂ ਨੇ ਸੰਗਰੂਰ ਤੋਂ, ਟਿਕਟ ਵੀ ਉਹਨਾਂ ਨੇ ਬਕਾਇਦਾ ਇਹਨਾਂ ਦੇ ਕੋਲੋਂ ਲੈਣੀ ਪ੍ਰਵਾਨ ਕਰ ਲਈ ਸੀਗੀ। ਖੈਰ ਜੋ ਵੀ ਹੈਗਾ, ਤੇ ਬਹੁਤ ਸਾਰੇ ਸੱਜਣ ਇੱਦਾਂ ਸਮਝਦੇ ਆ ਕਿ ਸਰਦਾਰ ਗੁਰਦੀਪ ਸਿੰਘ ਜੀ ਖਹਿੜਾ ਬਹੁਤ ਵੱਡੀ ਕੁਰਬਾਨੀ ਉਹਨਾਂ ਦੀ ਔਰ ਬਹੁਤ ਲੰਬੀ ਉਹਨਾਂ ਦੀ ਜੇਲ੍ਹ ਵਾ। ਮੈਂ ਬੇਨਤੀ ਕਰਾਂ, ਜਿਨ੍ਹਾਂ ਨੇ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਭਾਵੇਂ ਕੁਝ ਦਿਨ ਹੀ ਕਿਉਂ ਨਾ ਬਿਤਾਏ ਹੋਣ, ਉਹਨਾਂ ਨੂੰ ਪਤਾ ਹੈ ਕਿ ਜੇਲ੍ਹ ਦੇ ਅੰਦਰ ਰਹਿਣਾ ਕਿੰਨਾ ਔਖਾ ਹੁੰਦਾ ਔਰ ਕਿੰਨੀ ਇੱਕ ਵੱਡੀ ਗੱਲ ਹੁੰਦੀ ਹੈ ਜਦੋਂ ਤੁਹਾਨੂੰ ਸਾਲਾਂ ਬੱਧੀ, ਤੁਹਾਨੂੰ ਜਦੋਂ ਦਹਾਕਿਆਂ ਬੱਧੀ ਜੇਲ੍ਹ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਰਹਿਣਾ ਪਵੇ। ਤੇ ਸੱਜਣ ਬਹੁਤ ਸਾਰੇ ਇੱਦਾਂ ਸੋਚਦੇ ਆ ਕਿ ਬਲਵੰਤ ਸਿੰਘ ਖਹਿੜਾ ਜੀ, ਕਿਉਂਕਿ ਉਹ ਵੀ ਇਹਨਾਂ ਦੀ ਸਟੇਜ ਦੇ ਉੱਪਰ ਜਾ ਆ ਕੇ ਬਾਦਲ ਕਿਆਂ ਦੀ ਦੇ ਉੱਪਰ, ਤੇ ਉਹ ਕੌਮ ਨੂੰ ਮੁਖਾਤਬ ਹੋ ਜਾਂਦੇ ਆ, ਸੰਗਤਾਂ ਨੂੰ ਮੁਖਾਤਬ ਹੋ ਜਾਂਦੇ ਆ ਔਰ ਇਹਨਾਂ ਦੇ ਖਾਤੇ 'ਚ ਭੁਗਤ ਜਾਂਦੇ ਆ ਖਾਸ ਕਰਕੇ। ਤੇ ਇਹਨਾਂ ਦਾ ਤਾਂ ਕਹਿੰਦੇ ਵੀ ਇਹ ਜ਼ਿਕਰ ਕਰਦੇ ਰਹਿੰਦੇ ਹੈਗੇ ਆ, ਪਰ ਜਿਹੜੇ ਹੋਰ ਬੰਦੀ ਸਿੰਘ ਹੈਗੇ ਆ ਜੇਲ੍ਹਾਂ ਦੇ ਅੰਦਰ, ਉਹਨਾਂ ਦਾ ਕਹਿੰਦੇ ਜ਼ਿਕਰ ਨਹੀਂ ਕਰਦੇ। ਪਰ ਅੱਜ ਨਾ ਬੜੀ ਇੱਕ ਖਾਸ ਗੱਲ ਹੋਈ ਹੈ, ਸਰਦਾਰ ਹਰਨਾਮ ਸਿੰਘ ਖ਼ਾਲਸਾ ਜੀ ਨੇ ਜਿੱਥੇ ਭਾਈ balwant singh rajoana ਦਾ ਜ਼ਿਕਰ ਕੀਤਾ ਹੈਗਾ, ਉੱਥੇ ਨਾਲ ਉਹਨਾਂ ਨੇ ਜਿੱਥੇ ਗੁਰਦੀਪ ਸਿੰਘ ਖਹਿੜਾ ਜੀ ਦਾ ਜ਼ਿਕਰ ਕੀਤਾ ਹੈਗਾ, ਉੱਥੇ ਹੀ ਨਾਲ ਉਹਨਾਂ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੋਰਾਂ ਦਾ ਜ਼ਿਕਰ ਕੀਤਾ ਹੈਗਾ। ਨਾਲ ਦੇ ਨਾਲ ਹੀ ਉਹਨਾਂ ਨੇ ਜੇਲ੍ਹ ਦੀ ਚਾਰ ਦੀਵਾਰੀ ਦੇ ਅੰਦਰ ਲੰਬਾ ਲੰਬਾ ਸਮਾਂ ਜ਼ਿੰਦਗੀਆਂ ਬਿਤਾਉਣ ਵਾਲੇ ਭਾਈ ਦਇਆ ਸਿੰਘ ਲਾਹੌਰੀਏ ਦਾ ਵੀ ਜ਼ਿਕਰ ਕੀਤਾ ਉਹਨਾਂ ਨੇ। ਔਰ ਇੱਥੇ ਹੀ ਬਸ ਨਹੀਂ ਹੋਈ ਹੈਗੀ, ਸੰਨ ਦੋ ਹਜ਼ਾਰ ਪੰਦਰਾਂ ਨੂੰ ਚੱਬੇ ਦੀ ਧਰਤੀ ਦੇ ਉੱਪਰ ਜਦੋਂ ਸਰਬੱਤ ਖਾਲਸਾ ਹੋਇਆ ਸੀਗਾ ਤੇ ਕੌਮ ਨੇ jathedar ਵਜੋਂ ਚੁਣਿਆ ਸੀਗਾ ਭਾਈ jagtar singh hawara ਜੀ ਨੂੰ, ਜੇਲ੍ਹ ਦੇ ਅੰਦਰ ਬੰਦ ਹੈਗੇ ਆ ਦਿੱਲੀ, ਉਹਨਾਂ ਦਾ ਵੀ ਬਕਾਇਦਾ ਨਾਮ ਲਿਆ ਹੈਗਾ। ਇਕੱਲਾ ਨਾਮ ਹੀ ਨਹੀਂ ਲਿਆ ਹੈਗਾ, ਬਾਬਾ ਹਰਨਾਮ ਸਿੰਘ ਖ਼ਾਲਸਾ ਹੋਰਾਂ ਨੇ ਬਕਾਇਦਾ ਚੰਦ ਲਾਈਨਾਂ ਵੀ ਬੋਲੀਆਂ ਨੇ ਉਹਨਾਂ ਦੇ ਸੰਬੰਧ ਵਿੱਚ। ਉਹ ਕਹਿੰਦੇ ਕਿ ਹਵਾਰਾ ਪਿੰਡ ਜਿਹੜਾ ਹੈਗਾ ਹਵਾਰਾ ਕਲਾਂ, ਕਹਿੰਦੇ ਵੀ ਬਹੁਤ ਘੱਟ ਉਮਰ ਦੇ ਵਿੱਚ, ਤਕਰੀਬਨ ਚੌਦਾਂ ਪੰਦਰਾਂ ਕੁ ਸਾਲ ਦੀ ਉਮਰ ਹੋਊਗੀ ਭਾਈ ਜਗਤਾਰ ਸਿੰਘ ਹਵਾਰੇ ਹੋਰਾਂ ਦੀ। ਕਹਿੰਦੇ ਮੈਂ ਉਹਨਾਂ ਦੇ ਪਿੰਡ ਵੀ ਜਾਂਦਾ ਰਿਹਾ। ਕਹਿੰਦੇ ਛੋਟੀ ਜਿਹੀ ਉਮਰ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਲਗਨ ਸੀਗੀ, ਧਾਰਮਿਕ ਰੰਗਤ ਦੇ ਵਿੱਚ ਰੰਗੇ ਰਹਿੰਦੇ ਹੁੰਦੇ ਸੀਗੇ ਤੇ ਬੜੀ ਚੜ੍ਹਦੀ ਕਲਾ ਸੀਗੀ ਤੇ ਬੜੀ ਸੇਵਾ ਕਹਿੰਦੇ ਕੀਤੀ। ਮੈਂ ਉਹਨਾਂ ਦੇ ਪਿੰਡ ਜਾਂਦਾ ਰਿਹਾ ਤੇ ਬੜੀ ਉਹਨਾਂ ਦੀ ਤਾਰੀਫ ਕੀਤੀ ਹੈ, ਉਹਨਾਂ ਦੀ ਵੀ ਬੜੀ ਵੱਡੀ ਕੁਰਬਾਨੀ ਹੈ ਔਰ ਜੇਲ੍ਹ ਦੀ ਚਾਰ ਦੀਵਾਰੀ ਦੇ ਅੰਦਰ ਉਹਨਾਂ ਨੇ ਲੰਬਾ ਸਮਾਂ ਬਿਤਾਇਆ। ਹਾਲਾਂਕਿ ਉਹਨਾਂ ਨੇ jathedar ਵਜੋਂ ਉਹਨਾਂ ਦਾ ਜ਼ਿਕਰ ਨਹੀਂ ਕੀਤਾ ਹੈਗਾ ਕਿ ਉਹਨਾਂ ਨੂੰ ਚੱਬੇ ਦੀ ਧਰਤੀ ਦੇ ਸਰਬੱਤ ਖਾਲਸਾ ਹੋਇਆ ਸੀਗਾ ਤੇ ਉੱਥੇ jathedar ਵਜੋਂ ਚੁਣਿਆ ਗਿਆ ਸੀਗਾ, ਇੱਦਾਂ ਦੀ ਗੱਲ ਕੋਈ ਨਹੀਂ ਉਹਨਾਂ ਨੇ ਕੀਤੀ, ਪਰ ਉਹਨਾਂ ਨੇ ਭਾਈ ਹਵਾਰਾ ਜੀ ਦਾ ਜ਼ਿਕਰ ਅੱਜ ਨਾਲ ਜ਼ਰੂਰ ਕੀਤਾ ਹੈਗਾ। ਇਸ ਤੋਂ ਇਲਾਵਾ ਜਿਹੜੇ ਹੋਰ ਬੰਦੀ ਸਿੰਘ ਆ, ਭਾਵੇਂ ਉਹਨਾਂ ਦੇ ਨਾਮ ਨਹੀਂ ਲਏ, ਉਹਦੇ ਵਿੱਚ ਮੈਨੂੰ ਲੱਗਦਾ ਵੀ ਸਾਰੇ ਆ ਜਾਂਦੇ ਹੈਗੇ ਆ, ਵੀ ਉਹਨਾਂ ਸਾਰਿਆਂ ਦਾ ਜ਼ਿਕਰ ਕੀਤਾ ਹੈਗਾ ਕਿ ਉਹਨਾਂ ਦੀਆਂ ਤੁਰੰਤ ਰਿਹਾਈਆਂ ਹੋਣੀਆਂ ਚਾਹੀਦੀਆਂ ਨੇ। ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਬਾਰੇ ਵੀ ਮੈਂ ਤੁਹਾਡੇ ਨਾਲ ਗੱਲਬਾਤ ਕਰਦਾ। ਇਸ ਤੋਂ ਪਹਿਲਾਂ ਇੱਕ ਜਿਸ ਗੱਲ ਨੂੰ ਲੈ ਕੇ ਨਾ ਉਹ ਬਹੁਤ ਜ਼ਿਆਦਾ ਦੱਸਦੇ ਹੁੰਦੇ ਸੀਗੇ ਕਿ ਮੈਂ ਬਹੁਤ ਜ਼ਿਆਦਾ ਖਫਾ ਹੈਗਾ ਆ, ਅੱਜ ਵੀ ਗੱਲ ਕਰਦੇ ਆ, ਭਾਵੇਂ ਕਿ ਆਪਾਂ ਪਹਿਲਾਂ ਵੀ ਕਈ ਵਾਰ ਗੱਲ ਕੀਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਦੋਂ akal takht sahib ਦੇ jathedar ਦੀ ਚੋਣ ਕੀਤੀ ਜਾਂਦੀ ਹੈ, ਚੋਣ ਦਾ ਭਾਵ ਕਿ ਉਹ ਆਪੇ ਹੀ ਜਿੱਦਾਂ ਚੁਣ ਲੈਂਦੇ ਹੈਗੇ ਆ, ਆਪ ਹੀ ਚੁਣਦੇ ਆ। ਚੋਣ ਦਾ ਭਾਵ ਇੱਥੇ ਮੇਰਾ ਕੋਈ ਇਹ ਨਹੀਂ ਹੈਗਾ ਕਿ ਕੌਮ ਦੇ ਵਿੱਚ ਆਣ ਕੇ ਚੁਣਿਆ ਜਾਂਦਾ ਹੈਗਾ ਜਾਂ ਸਰਬੱਤ ਖਾਲਸਾ ਸੱਦਿਆ ਜਾਂਦਾ ਉੱਥੇ ਚੋਣ ਹੁੰਦੀ ਹੈ, ਇੱਥੇ ਮੇਰਾ ਭਾਵ ਇਹ ਨਹੀਂ ਹੈਗਾ। ਇੱਥੇ ਭਾਵ ਕਿ ਉਹ ਆਪ ਹੀ ਜਿੱਦਾਂ ਆਪਣੇ ਹਿਸਾਬ ਨਾਲ ਚੁਣ ਲੈਂਦੇ ਆ, ਜਾਂ ਬਹੁਤ ਸਾਰੇ ਸੱਜਣ ਕਹਿੰਦੇ ਵੀ ਉਹ ਜੇਬ ਦੇ ਵਿੱਚੋਂ jathedar ਕੱਢ ਲੈਂਦੇ ਹੈਗੇ ਆ, ਇੱਦਾਂ ਵੀ ਕਹਿੰਦੇ। ਪਰ ਮੈਂ ਐਜ਼ ਆ ਪੱਤਰਕਾਰ ਚਲੋ ਮੈਂ ਰਿਸਪੈਕਟ ਦੇ ਨਾਲ ਗੱਲ ਕਰਦਾ ਹੈਗਾ ਕਿ ਉਹ ਆਪ ਚੁਣਦੇ ਹੈਗੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ। ਔਰ ਉਹਦੇ ਸੰਬੰਧ ਵਿੱਚ harjinder singh dhami ਹੋਰੀ ਪ੍ਰਧਾਨ sgpc, ਉਹ ਕਈ ਵਾਰ ਕਹਿ ਚੁੱਕਿਆ, ਕਹਿੰਦੇ ਕਿ ਜਿਹੜਾ ਗੁਰਦੁਆਰਾ ਸਾਹਿਬ ਐਕਟ ਬਣਿਆ ਹੋਇਆ ਉਸ ਐਕਟ ਦੇ ਮੁਤਾਬਕ ਹੀ ਕਹਿੰਦੇ ਆਪਾਂ jathedar ਦੀ ਚੋਣ ਕਰਦੇ ਹਾਂ ਤੇ ਉਸ ਐਕਟ ਦੇ ਮੁਤਾਬਕ ਹੀ ਆਪਾਂ jathedar ਸਾਹਿਬ ਨੂੰ ਸੇਵਾ ਮੁਕਤ ਵੀ ਕਰਦੇ ਹਾਂ। ਖੈਰ, ਬਾਬਾ ਹਰਨਾਮ ਸਿੰਘ ਖ਼ਾਲਸਾ ਹੋਰਾਂ ਦਾ ਇਹ ਵੀ ਇਤਰਾਜ਼ ਸੀਗਾ, ਕਹਿੰਦੇ ਕਿ ਇਹ ਜਿਹੜੀ ਚੋਣ ਵਾ, ਇਹ ਜਿਹੜਾ ਸੇਵਾ ਮੁਕਤ ਬਾਅਦ ਚ ਕੀਤਾ ਜਾਂਦਾ ਹੈਗਾ ਜਿਸ ਤਰੀਕੇ ਦੇ ਨਾਲ, ਇਹ ਕੋਈ ਠੀਕ ਨਹੀਂ ਹੈਗਾ। ਆਪਾਂ ਪਹਿਲਾਂ ਵੀ ਗੱਲਬਾਤ ਕੀਤੀ ਸੀਗੀ ਕਿ ਇਹ ਜਿਹੜੀ ਗੱਲ ਵਾ, ਜਦੋਂ ਹੁਣ jathedar ਗੜਗੱਜ ਹੋਰਾਂ ਨੂੰ ਲਾਇਆ ਗਿਆ ਐਜ਼ ਆ jathedar, ਭਾਵੇਂ ਇਹਨਾਂ ਨੇ ਲਾਇਆ ਹੋਵੇ, ਪਰ ਐਤਕੀ ਇਤਰਾਜ਼ ਕੀਤਾ ਹੈਗਾ ਬਾਬਾ ਹਰਨਾਮ ਸਿੰਘ ਖ਼ਾਲਸਾ ਹੋਰਾਂ ਨੇ ਕਿ ਇਹ ਚੀਜ਼ ਜਿਹੜੀ ਆ ਠੀਕ ਹੋਣੀ ਚਾਹੀਦੀ ਹੈ, jathedar ਸਾਹਿਬ ਨੂੰ ਨਿਯੁਕਤ ਕਰਨਾ ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਸੇਵਾ ਮੁਕਤ ਕਰਨਾ, ਵੀ ਇਹਦਾ ਕੋਈ ਢੰਗ ਤਰੀਕਾ ਹੋਣਾ ਚਾਹੀਦਾ, ਇਹਦਾ ਕੋਈ ਸਿਸਟਮ ਹੋਣਾ ਚਾਹੀਦਾ ਵੀ ਸਮੁੱਚੀ ਕੌਮ, ਉਹ ਕਹਿੰਦੇ ਕਿ ਇਕੱਲਾ ਨਾ ਮੈਂ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਕੱਲੀ ਇਹ ਕੋਈ ਫੈਸਲਾ ਨਹੀਂ ਲੈ ਸਕਦੀ ਵੀ ਕਿਵੇਂ ਨਿਯੁਕਤੀ ਹੋਵੇ। ਇਹ ਤਾਂ ਦੁਨੀਆ ਭਰ ਦੇ ਵਿੱਚ ਵਸਦੇ ਸਿੱਖ, ਸਿੱਖਾਂ ਦੀਆਂ ਨੁਮਾਇੰਦਾ ਜਮਾਤਾਂ, ਵੱਖ-ਵੱਖ ਧਿਰਾਂ ਜਥੇਬੰਦੀਆਂ ਦੇ ਆਗੂ, ਉਸ ਤੋਂ ਇਲਾਵਾ ਸੰਤ ਸਮਾਜ ਔਰ ਉਸ ਤੋਂ ਇਲਾਵਾ ਬੁੱਧੀਜੀਵੀ ਤੇ ਹੋਰ ਸਿੱਖ ਵਿਦਵਾਨ, ਉਹ ਕਹਿੰਦੇ ਵੀ ਸਾਰੇ ਜਾਣੇ ਇਕੱਤਰ ਹੋ ਕੇ ਇਸ ਮਾਮਲੇ ਦਾ ਕੋਈ ਨਾ ਕੋਈ ਢੁਕਵਾਂ ਹੱਲ ਕੱਢਣ। ਪਰ ਆਪਾਂ ਫਿਰ ਉਹੀ ਦੁਬਾਰਾ ਗੱਲ ਕਰਦੇ ਹਾਂ ਵੀ ਇਹ ਜਿਹੜੀ ਗੱਲ ਉਹ ਹੁਣ ਕਰਦੇ ਰਹੇ ਆ ਐਤਕੀ ਖਾਸ ਕਰਕੇ ਗੜਗੱਜ ਹੋਰਾਂ ਦੀ ਵਾਰੀ, ਇਹਨਾਂ ਤੋਂ ਪਹਿਲਾਂ ਵੀ ਤਾਂ jathedar ਇੱਦਾਂ ਹੀ ਲਾਉਂਦੇ ਰਹੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ, ਤੇ ਉਹਨਾਂ ਤੇ ਉਦੋਂ ਤਾਂ ਉਹਨਾਂ ਨੇ ਕੋਈ ਇਤਰਾਜ਼ ਨਹੀਂ ਕੀਤਾ ਹੈਗਾ। ਕੌਮ ਇਹ ਗੱਲ ਜ਼ਰੂਰ ਕਰਦੀ ਆ ਵੀ ਐਤਕੀ ਹੀ ਇੰਨਾ ਜ਼ਿਆਦਾ ਇਤਰਾਜ਼ ਕਿਉਂ ਆ ਗਿਆ।
ਵੀ ਪਹਿਲਾਂ ਵੀ ਤਾਂ ਪਤਾ ਹੀ ਸੀਗਾ ਵੀ ਉਹ ਆਪਦੀ ਮਰਜ਼ੀ ਦੇ ਨਾਲ ਉਹ ਸਾਰਾ ਕੁਝ ਕਰਦੇ ਆ, ਵੀ ਕੌਮ ਦੀ ਪੂਰੀ ਤਰ੍ਹਾਂ ਪ੍ਰਵਾਨਗੀ ਨਹੀਂ ਲਈ ਜਾਂਦੀ। ਉਸ ਵੇਲੇ ਜਿਹੜੇ ਉਹ ਪਹਿਲੇ jathedar ਲਾਏ ਜਾਂਦੇ ਸੀਗੇ, ਉਹ ਕਿਹੜਾ ਕੌਮ ਨੂੰ ਪ੍ਰਵਾਨ ਹੁੰਦੇ ਸੀਗੇ? ਇੱਕ ਗੱਲ ਤੇ ਦੂਸਰੀ ਗੱਲ ਆਪਾਂ ਪਿੱਛੇ ਜਿਹੇ ਵੀ ਗੱਲ ਕੀਤੀ ਸੀਗੀ ਭਈ ਕੌਮ ਨੇ ਜੇ ਫਿਰ ਪ੍ਰਵਾਨ ਕੀਤਾ, ਕੌਮ ਦੀ ਪ੍ਰਵਾਨਗੀ ਦੇ ਨਾਲ ਤਾਂ ਫਿਰ jathedar ਭਾਈ jagtar singh hawara ਨੂੰ ਲਾਇਆ ਗਿਆ ਸੀਗਾ ਸਰਬੱਤ ਖਾਲਸਾ ਵੈਸੇ ਕੌਮ ਨੇ ਤਾਂ ਫਿਰ ਉਹਨਾਂ ਨੂੰ ਚੁਣਿਆ। ਸੱਤ ਲੱਖ ਅੱਠ ਲੱਖ ਦਾ ਇਕੱਠ ਹੋਇਆ ਸੀਗਾ ਚੱਬੇ ਦੀ ਧਰਤੀ ਦੇ ਉੱਪਰ, ਫਿਰ ਉਹਨਾਂ ਨੂੰ jathedar ਵਜੋਂ ਪ੍ਰਵਾਨ ਕਰਨਾ ਚਾਹੀਦਾ ਬਾਬਾ ਹਰਨਾਮ ਸਿੰਘ ਖ਼ਾਲਸਾ ਜੀ ਨੂੰ। ਖੈਰ ਪਤਾ ਨਹੀਂ, ਚਲੋ ਆਪਾਂ ਬਹੁਤੀ ਉਸ ਗੱਲ ਦੇ ਵਿੱਚ ਨਹੀਂ ਜਾਣਾ ਹੈਗਾ, ਵਾਹਿਗੁਰੂ ਜਾਣੇ ਉਹਨਾਂ ਦੇ ਚਿੱਤ ਦੇ ਵਿੱਚ ਕੀ ਚੱਲਦਾ ਪਿਆ ਹੈਗਾ ਤੇ ਉਹ ਕਿਉਂ ਇੱਦਾਂ। ਸੋ ਮੁੱਕ ਦੀ ਗੱਲ ਇਹ ਹੈਗੀ ਕਿ ਉਹਨਾਂ ਦਾ ਕਹਿਣਾ ਹੈਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਕੰਮ ਕਰਦੀ ਪਈ ਆ। ਇਹ ਗੱਲ ਅੱਜ ਉਹ ਕਹਿ ਰਹੇ ਹੈਗੇ ਆ, ਪਰ ਅੱਜ ਤੋਂ ਪਹਿਲਾਂ ਤੁਸੀਂ ਦੇਖੋ ਪਿੱਛੇ ਜਦੋਂ ਉਹਨਾਂ ਦੀਆਂ ਸਟੇਟਮੈਂਟਸ ਆਈਆਂ ਨੇ, ਖਾਸ ਕਰਕੇ ਤਿੰਨ ਚਾਰ ਵੇਰਾਂ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਤੀ ਆਪਣਾ ਇੱਕ ਬਹੁਤ ਹੀ ਜ਼ਿਆਦਾ ਸਖਤ ਰੁਖ ਅਪਣਾ ਕੇ ਰੱਖਿਆ। ਖਾਸ ਕਰਕੇ ਉਦਣ ਵੀ ਮੈਂ ਜਿੱਦਾਂ ਛੇ ਜੂਨ ਦੀ ਪਹਿਲਾਂ ਗੱਲ ਕਰਕੇ ਹਟਿਆ, ਉਹ ਕਹਿੰਦੇ ਵੀ ਛੇ ਜੂਨ ਨੂੰ ਕਹਿੰਦੇ ਆਪਾਂ, ਕਿਉਂਕਿ ਨਿਯੁਕਤ ਤੇ jathedar ਇਹਨਾਂ ਨੇ ਕੀਤਾ ਨਾ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੀ ਪ੍ਰਵਾਨਗੀ ਦਿੱਤੀ ਆ, ਉਹਨਾਂ ਨੇ jathedar ਸਾਹਿਬ ਨੂੰ ਲਾਇਆ ਹੈਗਾ, jathedar ਗੜਗੱਜ ਹੋਰਾਂ ਨੂੰ। ਉਸ ਵੇਲੇ ਤੇ ਪੂਰੇ ਸਖਤ ਸੀਗੇ, ਪਰ ਉਦੋਂ ਵੀ ਪਹਿਲਾਂ ਧਾਮੀ ਸਾਹਿਬ ਮੁਲਾਕਾਤ ਕਰਕੇ ਆਏ ਆ। ਹੁਣ ਸੁਖਬੀਰ ਬਾਦਲ ਦੇ ਘਰ ਮੂਹਰੇ ਧਰਨਾ ਲਾਉਣ ਦਾ ਪ੍ਰੋਗਰਾਮ ਸੀਗਾ, ਤਦ ਵੀ ਧਾਮੀ ਸਾਹਿਬ ਵਿੱਚ ਪਏ ਹੈਗੇ ਆ, ਵਿੱਚ ਉਹਨਾਂ ਨੇ ਚਲੋ ਕੋਈ ਰੋਲ ਪਲੇ ਕੀਤਾ ਹੋਊਗਾ, ਚੰਗਾ ਮਾੜਾ ਜੋ ਵੀ ਹੈਗਾ ਇਹ ਕੌਮ ਨੇ ਵੇਖਣਾ ਹੈਗਾ। ਕੌਮ ਇਹਦੇ ਉੱਤੇ ਪ੍ਰਤੀਕਿਰਿਆ ਵੀ ਜ਼ਾਹਰ ਕਰਦੀ ਰਹੂਗੀ। ਹੋਰ ਬੁੱਧੀਜੀਵੀ ਵਿਦਵਾਨ ਤੇ ਵੱਖ-ਵੱਖ ਧਿਰਾਂ, ਸਿਆਸੀ ਪਾਰਟੀਆਂ ਦੇ ਆਗੂ, ਛੋਟੀਆਂ ਤੋਂ ਲੈ ਕੇ ਵੱਡੀਆਂ ਜਥੇਬੰਦੀਆਂ ਤੱਕ ਦੇ ਆਗੂਆਂ ਨੇ ਵੀ ਇਹਦੇ ਉੱਪਰ ਆਉਂਦੇ ਸਮੇਂ ਵਿੱਚ ਵੀ ਲਗਾਤਾਰ ਚਰਚਾ ਕਰਦਿਆਂ ਹੀ ਰਹਿਣਾ ਹੈਗਾ। ਪਰ ਅੱਜ ਉਹਨਾਂ ਦਾ ਜੋ ਰਵੱਈਆ ਸੀਗਾ ਉਹ ਬੇਹੱਦ ਮਤਲਬ ਸੁਖਾਵਾਂ ਜਿਹਾ ਸੀਗਾ। ਉਹ ਕਹਿੰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਵੜ ਕੇ ਦੇਖੋ, ਕਹਿੰਦੇ ਵੀ ਕਿੰਨਾ ਔਖਾ ਔਰ ਕਿੰਨੇ ਵਧੀਆ ਵਧੀਆ ਉਹ ਕਾਰਜ ਕਰਦੇ ਪਏ ਆ। ਕਹਿੰਦੇ ਕਿ ਪ੍ਰਬੰਧ ਚਲਾਉਣੇ ਕੋਈ ਸੌਖੇ ਨਹੀਂ ਹੁੰਦੇ, ਪਰ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਪ੍ਰਬੰਧ ਚਲਾ ਰਹੇ ਹੈ। ਸੋ ਅੱਜ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਾਰੀਫ ਕੀਤੀ ਹੈ ਤੇ ਸੁਖਬੀਰ ਬਾਦਲ ਦੇ ਘਰ ਦੇ ਮੂਹਰੇ ਧਰਨਾ ਜਿਹੜਾ ਸੀ ਉਹ ਉਹਨਾਂ ਨੇ ਕੈਂਸਲ ਕਰ ਦਿੱਤਾ ਹੈਗਾ। ਹੁਣ ਗੱਲ ਕਰਦੇ ਹਾਂ ਆਪਾਂ ਸੰਨ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣ ਬਾਰੇ। ਪੱਤਰਕਾਰਾਂ ਨੇ ਸਵਾਲ ਕੀਤੇ ਅੱਜ ਉਹਨਾਂ ਨੂੰ। ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਹੋਇਆਂ ਉਹਨਾਂ ਨੇ ਇਹ ਗੱਲ ਆਖੀ ਹੈ, ਕਹਿੰਦੇ ਵੀ ਕੋਈ ਇੱਦਾਂ ਦੀ ਸਿਆਸੀ ਪਾਰਟੀ ਜਿਹੜੀ ਪੰਜਾਬ ਦੇ ਵਿੱਚ, ਜਿਹੜੀ ਪੰਜਾਬ ਦੀ ਹਿਤੈਸ਼ੀ ਹੋਵੇ, ਵੱਖ-ਵੱਖ ਧਿਰਾਂ, ਵਰਗਾਂ, ਧਰਮਾਂ, ਸਾਰਿਆਂ ਲੋਕਾਂ ਨੂੰ ਨਾਲ ਲੈ ਕੇ ਚੱਲਣ ਦੇ ਸਮਰੱਥ ਹੋਵੇ, ਯੋਗ ਹੋਵੇ। ਉਹਨਾਂ ਨੇ ਨਾਂ ਨਹੀਂ ਲਿਆ ਹੈਗਾ ਕਿਸੇ ਦਾ ਵੀ। ਉਹ ਕਹਿੰਦੇ ਕਿ ਹਾਲੇ ਮੈਂ ਬਹੁਤੀ ਕੋਈ ਗੱਲ ਨਹੀਂ ਕਰਨੀ ਹੈਗੀ, ਸੰਨ ਦੋ ਹਜ਼ਾਰ ਸਤਾਈ ਦੇ ਵਿੱਚ ਕਹਿੰਦੇ ਉਦੋਂ ਲਾਗੇ ਛਾਗੇ ਜਾ ਕੇ ਆਪਾਂ ਇਹਦੇ ਵਿੱਚ ਆਪਣੀ ਪੂਰੀ ਰੁਚੀ ਦਿਖਾਵਾਂਗੇ। ਮਤਲਬ ਪੱਤਰਕਾਰਾਂ ਨੇ ਜਦੋਂ ਸਵਾਲ ਕੀਤਾ ਤਾਂ ਉਹਨਾਂ ਨੇ ਪੂਰੀ ਰੁਚੀ ਵਿਖਾਈ ਹੈ। ਹੁਣ ਉੱਥੇ ਕੋਈ ਇਹ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਭਈ ਪਿੱਛੇ ਰਹਿ ਕੇ ਭਈ damdami taksal ਦਾ ਕੰਮ ਕੀ ਹੈਗਾ ਜਾਂ ਉਹਨਾਂ ਨੇ ਕਿਹੜਾ ਕਿਹੜਾ ਕਾਰਜ ਕਰਨਾ ਤੇ ਕਿਹੜਾ, ਉਹਨਾਂ ਨੇ ਭਾਵ ਕਿ ਰਾਜਨੀਤੀ ਦੇ ਵਿੱਚ ਪੂਰੀ ਰੁਚੀ ਵਿਖਾਈ ਹੈ ਉਹਨਾਂ ਦੀ ਉਹਨਾਂ ਨੇ।
ਜਦੋਂ ਪੱਤਰਕਾਰ ਨੇ ਸਵਾਲ ਕੀਤਾ, ਉਸ ਤੋਂ ਬਾਅਦ ਇਹ ਨਹੀਂ ਵੀ ਐਵੇਂ ਇੱਕ ਅੱਧੀ ਗੱਲ ਕਰਕੇ ਉਹਨਾਂ ਨੇ ਕਾਫੀ ਡਿਟੇਲ ਦੇ ਵਿੱਚ ਗੱਲ ਕੀਤੀ ਹੈ। ਹਾਲਾਂਕਿ ਉਹਨਾਂ ਨੇ ਕਿਹਾ ਕਿ ਮੈਂ ਬਹੁਤ ਜ਼ਿਆਦਾ ਡਿਟੇਲ ਦੇ ਵਿੱਚ ਨਹੀਂ, ਪਰ ਫਿਰ ਵੀ ਉਹਨਾਂ ਨੇ ਮਤਲਬ ਉਹਨਾਂ ਦੀ ਗੱਲਬਾਤ ਤੋਂ ਇੰਨੀ ਕੁ ਤਾਂ ਗੱਲ ਉਹਨਾਂ ਨੇ ਕੀਤੀ ਹੈਗੀ ਕਿ ਉਹਨਾਂ ਦੀ ਗੱਲ ਤੋਂ ਪੂਰਾ ਪਤਾ ਲੱਗਦਾ ਹੈਗਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਉਹ ਪੂਰੀ ਦਿਲਚਸਪੀ ਵਿਖਾਉਣਗੇ ਔਰ ਕਿਹੜੀ ਧਿਰ ਨੂੰ ਸਪੋਰਟ ਕਰਦੇ ਆ, ਕਿਹੜੀ ਧਿਰ ਦਾ ਸਮਰਥਨ ਕਰਨਗੇ, ਇਹਦੇ ਬਾਰੇ ਫਿਲਹਾਲ ਕਿਹਾ ਕੁਝ ਨਹੀਂ ਜਾ ਸਕਦਾ, ਪਰ ਕਿਆਸ ਅਰਾਈਆਂ ਜ਼ਰੂਰ ਲਾਈਆਂ ਜਾ ਸਕਦੀਆਂ ਨੇ। ਉਹ ਕਿਵੇਂ ਭਲਾ? ਜ਼ਰੂਰੀ ਨਹੀਂ ਹੈ ਕਿ ਜਿਹੜੀ ਗੱਲ ਮੈਂ ਕਰਨ ਲੱਗਾ ਹੈਗਾ ਉਹੀ ਬਿਲਕੁਲ ਸਹੀ ਤੇ ਦਰੁਸਤ ਹੈ। ਹੋ ਸਕਦਾ ਮੇਰੀ ਕਿਆਸ ਆਰਾਈ ਬਿਲਕੁਲ ਠੀਕ ਹੋਵੇ, ਹੋ ਸਕਦਾ ਜਿੰਨੇ ਵੀ ਸੱਜਣ ਤੁਸੀਂ ਗੱਲਬਾਤ ਨੂੰ ਸੁਣ ਰਹੇ ਹੋ ਤੁਹਾਡੇ ਵੀ ਜ਼ਿਹਨ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਚੱਲਦਾ ਹੋਊਗਾ ਕਿ ਉਹਨਾਂ ਦੇ ਜ਼ਿਹਨ ਦੇ ਵਿੱਚ ਕੀ ਚੱਲਦਾ ਹੈਗਾ। ਕੁਛ ਚੰਗਾ ਚੱਲਦਾ, ਕੁਛ ਮਾੜਾ ਚੱਲਦਾ, ਕੁਛ ਪੰਜਾਬ ਦੇ ਪੱਖੀ ਚੱਲਦਾ ਹੈਗਾ, ਪੰਥ ਦੇ ਪੱਖੀ ਚੱਲਦਾ ਹੈਗਾ ਜਾਂ ਨਿੱਜ ਹਿੱਤ ਵਾਸਤੇ ਹੈ। ਕਿਉਂਕਿ ਤੁਸੀਂ ਵੀ ਸਾਰੇ ਜਾਣੇ ਰੁਚੀ ਰੱਖਦੇ ਹੈਗੇ ਹੋ, ਜਾਂ ਸੋਸ਼ਲ ਮੀਡੀਆ ਦਾ ਯੁੱਗ ਹੈਗਾ, ਅੰਦਾਜ਼ੇ ਹੀ ਲਾਏ ਜਾ ਸਕਦੇ ਆ। ਬਹੁਤ ਸਾਰੇ ਸੱਜਣ, ਮੈਂ ਨਾਲ ਦੀ ਨਾਲ ਇੱਥੇ ਗੱਲ ਵੀ ਕਰ ਦੇਵਾਂ ਇੱਕ ਹੋਰ, ਬਹੁਤ ਸਾਰੇ ਸੱਜਣ ਇੱਦਾਂ ਵੀ ਕਹਿੰਦੇ ਆ, ਤੁਸੀਂ ਸੁਣਿਆ ਹੋਊਗਾ, ਮੈਂ ਵੀ ਸੁਣਿਆ ਹੈਗਾ, ਇੱਥੇ ਰਹਿੰਦੇ ਆਪਾਂ ਸਾਰੇ ਜਾਣੇ, ਸੱਜਣ ਬਹੁਤ ਸਾਰੇ ਇਹ ਗੱਲ ਕਹਿੰਦੇ ਆ ਕਿ ਜਦੋਂ ਦਰਬਾਰ ਸਾਹਿਬ ਦੇ ਉੱਪਰ ਉੱਨੀ ਸੌ ਚੁਰਾਸੀ ਨੂੰ ਭਾਰਤ ਦੀ ਸਰਕਾਰ ਵੱਲੋਂ ਹਮਲਾ ਕੀਤਾ ਗਿਆ, ਟੈਂਕਾਂ ਤੇ ਤੋਪਾਂ ਦੇ ਨਾਲ ਸਾਰਾ ਕੁਝ ਵਾਪਰ ਗਿਆ, ਆਪਾਂ ਸਾਰੇ ਜਾਣੇ ਉਸ ਸਾਕੇ ਨੂੰ ਜਾਣਦੇ ਹਾਂ ਚੰਗੀ ਤਰ੍ਹਾਂ, ਤੀਜਾ ਘੱਲੂਘਾਰਾ, ਤੀਜੇ ਘੱਲੂਘਾਰੇ ਦੇ ਵਜੋਂ ਕੌਮ ਉਹਨੂੰ ਜਾਣਦੀ ਹੈ। ਉਸ ਤੋਂ ਬਾਅਦ ਫਿਰ ਗੱਲ ਚੱਲੀ ਸੀਗੀ ਕਿ ਸ਼ਹੀਦਾਂ ਦੀ ਯਾਦ ਦੇ ਵਿੱਚ ਇੱਕ ਗੈਲਰੀ ਸਥਾਪਿਤ ਹੋਣੀ ਚਾਹੀਦੀ ਹੈ। ਸੋ ਸ਼ਹੀਦਾਂ ਦੀ ਯਾਦਗਾਰ ਕੌਮ ਦਾ ਇੱਕ ਬਹੁਤ ਵੱਡਾ ਹਿੱਸਾ ਇਹਦਾ ਮੰਨਦਾ ਆ ਵੀ ਭਾਵੇਂ ਬਾਦਲ ਕਿਆਂ ਦੀ ਸਰਕਾਰ ਸੀਗੀ, ਕਈ ਵਾਰੀ ਫੋਟੋ ਘੁਮਾਈ ਜਾਂਦੀ ਆ, ਕਹਿੰਦੇ ਕਿ ਬਾਦਲ ਕਿਆਂ, ਬਾਦਲ ਹੁਣੀ ਕੁਰਸੀ ਤੇ ਬੈਠੇ, ਵੱਡੇ ਬਾਦਲ ਪ੍ਰਕਾਸ਼ ਸਿੰਘ ਬਾਦਲ ਹੋਰੀ ਤੇ ਬਾਬਾ ਹਰਨਾਮ ਸਿੰਘ ਖਾਲਸਾ ਦਾ ਪੈਰਾਂ 'ਚ ਜਾਂ ਥੱਲੇ ਬੈਠੇ ਹੋਏ ਆ, ਇੱਦਾਂ ਦੀ ਇੱਕ ਫੋਟੋ ਘੁੰਮਦੀ ਸੋਸ਼ਲ ਮੀਡੀਆ ਦੇ ਉੱਪਰ। ਤੇ ਮਤਲਬ ਬਹੁਤ ਸਾਰੇ ਸੱਜਣ ਇਹਦਾ ਸੋਚਦੇ ਆ ਵੀ ਜਿੱਦਾਂ ਮਰਜ਼ੀ ਸੀ ਉਹਨਾਂ ਨੇ ਡੰਗ ਟਪਾਇਆ ਜਾਂ ਜੋ ਮਰਜ਼ੀ ਲਾ ਲਓ ਜਾਂ ਜਿਸ ਤਰੀਕੇ ਨਾਲ ਮਰਜ਼ੀ ਕਰ ਲਓ, ਉਹਨਾਂ ਨੇ ਜਿੱਥੇ ਮਰਜ਼ੀ ਬਹਿ ਕੇ ਜੋ ਮਰਜ਼ੀ ਕਰ ਕਰਾ ਕੇ ਉਹਨਾਂ ਨੇ ਕੌਮ ਦੀ ਝੋਲੀ ਦੇ ਵਿੱਚ ਇੱਕ ਉਹ ਯਾਦਗਾਰ ਪਾਤੀ ਹੈ, ਉੱਥੇ ਯਾਦਗਾਰ ਸਥਾਪਿਤ ਹੋ ਚੁੱਕੀ ਹੈ। ਅੱਜ ਜਦੋਂ ਕੋਈ ਵੀ ਸਿੱਖ ਉੱਥੇ ਜਦੋਂ ਦਰਸ਼ਨ ਦਿਦਾਰੇ ਕਰਨ ਵਾਸਤੇ ਜਾਂਦਾ, ਭਾਵੇਂ ਕੋਈ ਗੈਰ ਸਿੱਖ ਵੀ ਜਾਂਦਾ, ਜਦੋਂ ਪਰਿਕਰਮਾ ਕਰਕੇ ਪੂਰਾ ਇੱਦਾਂ ਅਕਾਲ ਤਖਤ ਸਾਹਿਬ ਵਾਲੇ ਪਾਸੇ ਤੋਂ ਤੇ ਉੱਥੇ ਜਦੋਂ ਪਹੁੰਚਦਾ ਹੈਗਾ ਤੇ ਉੱਥੇ ਉਹਨੂੰ ਪਤਾ ਲੱਗਦਾ, ਜਦੋਂ ਕਿਸੇ ਨੂੰ ਵੀ ਭਾਵੇਂ ਕੋਈ ਗੈਰ ਸਿੱਖ ਵੀ ਕਿਉਂ ਨਾ ਹੋਵੇ, ਉੱਥੇ ਬਕਾਇਦਾ ਯਾਦ ਬਣੀ ਹੋਈ ਹੈ ਯਾਦਗਾਰ। ਉੱਥੇ ਜਦੋਂ ਕੋਈ ਵੀ ਐਂਟਰ ਹੁੰਦਾ, ਉੱਥੇ ਜਾ ਕੇ ਪਤਾ ਲੱਗਦਾ ਹੈਗਾ ਕਿ ਉਹਨਾਂ ਸਮਿਆਂ ਵਿੱਚ ਕੀ ਕੁਝ ਵਾਪਰਿਆ ਸੀਗਾ। ਭਾਵੇਂ ਕਿ ਪੂਰਾ ਤੇ ਇਤਿਹਾਸ ਪੜ੍ਹਿਆ ਪਤਾ ਲੱਗਦਾ, ਜਾਂ ਜਿਨ੍ਹਾਂ ਨੇ ਉਹ ਪਿੰਡੇ ਤੇ ਹੰਢਾਇਆ ਉਹਨਾਂ ਵਿੱਚੋਂ ਕਈ ਸੱਜਣ ਪਰਿਵਾਰ ਅੱਜ ਵੀ ਹੈਗੇ ਆ, ਜਾਂ ਅਗਾਂਹ ਉਹਨਾਂ ਦੇ ਪਰਿਵਾਰ ਹੈਗੇ ਆ, ਜਾਂ ਮੂੰਹੋਂ ਤੋਂ ਹੀ, ਜਾਂ ਬਹੁਤ ਸਾਰੀਆਂ ਕਿਤਾਬਾਂ, ਲਿਟਰੇਚਰ, ਬਹੁਤ ਸਾਰੇ ਲੈਕਚਰਸ ਹੈਗੇ ਆ, ਤੇ ਬਹੁਤ ਸਾਰੀਆਂ ਡਾਕੂਮੈਂਟਰੀਜ਼ ਬਣ ਚੁੱਕੀਆਂ ਹੈਗੀਆਂ ਨੇ। ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਹੀ ਜ਼ਿਆਦਾ ਪਤਾ ਲੱਗਦਾ ਹੈਗਾ। ਪਰ ਜਿਨ੍ਹਾਂ ਨੇ ਹੰਢਾਇਆ ਉਹਨਾਂ ਨੂੰ ਤੇ ਪਤਾ ਹੀ ਹੈ ਨਾ ਜੀ, ਉਹਨਾਂ ਚੋਂ ਕਈ ਅੱਜ ਵੀ ਜਿਉਂਦੇ ਜਾਗਦੇ ਤੁਰੇ ਫਿਰਦੇ ਹੈਗੇ ਹੀ ਆ। ਪਰ ਫਿਰ ਵੀ ਉਹ ਜਿਹੜੀ ਯਾਦਗਾਰ ਹੈਗੀ ਆ, ਉੱਥੇ ਜਾ ਕੇ ਬਹੁਤ ਕੁਝ ਪਤਾ ਲੱਗਦਾ ਕਿ ਉਸ ਵੇਲੇ ਇੱਥੋਂ ਦੀ ਹਕੂਮਤ ਨੇ ਕਿੰਨਾ ਜ਼ਿਆਦਾ ਕਹਿਰ ਢਾਇਆ ਸੀਗਾ। ਸੋ ਇਸ ਕਰਕੇ ਬਹੁਤ ਸਾਰੇ ਸੱਜਣ ਕਹਿੰਦੇ ਹੈਗੇ ਕਿ ਜੋ ਮਰਜ਼ੀ ਹੈ ਕਿ ਬਾਬਾ ਹਰਨਾਮ ਸਿੰਘ ਖਾਲਸਾ ਹੋਰਾਂ ਨੇ ਜੋ ਕਰ ਦਿੱਤਾ ਇਹ ਹੋਣਾ ਨਹੀਂ ਸੀਗਾ, ਕਹਿੰਦੇ ਜਿੱਦਾਂ ਮਰਜ਼ੀ ਕਰ ਕਰਾ ਕੇ ਉਹਨਾਂ ਨੇ ਇਹ ਕਰ ਦਿੱਤਾ ਆ। ਮੈਂ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੇ ਵਿੱਚ ਰੁਚੀ ਦੀ ਗੱਲ ਇਸ ਕਰਕੇ ਕੀਤੀ ਹੈ ਭਈ ਹੋ ਸਕਦਾ ਜਿਹੜੇ ਉਹਨਾਂ ਦੇ ਹਮਾਇਤੀ ਹੈ ਔਰ ਜਿਹੜੇ ਉਹਨਾਂ ਦੇ ਸਮਰਥਕ ਨੇ, ਉਹਨਾਂ ਦੇ ਜ਼ਿਹਨ ਦੇ ਵਿੱਚ, ਕਿਉਂਕਿ ਮੈਂ ਵੇਖਦਾ, ਤੁਸੀਂ ਵੀ ਜ਼ਰੂਰ ਦੇਖਦੇ ਹੋਵੋਗੇ, ਸੋਸ਼ਲ ਮੀਡੀਆ ਦੇ ਉੱਪਰ ਇੱਕ ਨਾ ਜੰਗ ਛੇੜੀ ਹੁੰਦੀ ਆ। ਠੀਕ ਹੈ, ਜੰਗ ਛੇੜ ਕੇ ਰੱਖੋ ਜਿੱਥੇ ਮਰਜ਼ੀ। ਮੈਂ ਤਾਂ ਇੱਕ ਬੇਨਤੀ ਜ਼ਰੂਰ ਕਰਦਾ ਹੁੰਦਾ ਨਾਲ ਨਾਲ ਵੀ ਜਿੱਥੇ ਮਰਜ਼ੀ ਵਿਚਾਰਾਂ ਦਾ ਆਦਾਨ ਪ੍ਰਦਾਨ ਕਰੋ, ਇਹ ਸੋਸ਼ਲ ਮੀਡੀਆ ਹੈ, ਪਰ ਇੱਥੇ ਆਪਾਂ ਆਪਣੀ ਭਾਸ਼ਾ ਨੂੰ ਜ਼ਰੂਰ ਸੱਭਿਅਕ ਰੱਖਿਆ ਕਰੀਏ। ਇੰਨੀ ਜ਼ਿਆਦਾ ਆਪਾਂ ਕਈ ਵਾਰੀ ਬੱਖੀਆਂ ਉਧੇੜਦੇ ਹਾਂ ਇੱਕ ਦੂਏ ਦੀਆਂ, ਇੱਕ ਧਿਰ ਦੂਈ ਧਿਰ ਦੇ ਨਾਲ ਜਿਹਦੀ ਨਹੀਂ ਬਣਦੀ ਹੈਗੀ, ਉਹਦੇ ਆਪਾਂ ਕੱਪੜੇ ਤੱਕ ਪਾੜਨ ਤੱਕ ਜਾਂਦੇ ਹਾਂ, ਇੱਥੋਂ ਤੱਕ ਵੀ ਆਪਾਂ ਕਈ ਵਾਰ ਚੱਲ ਜਾਂਦੇ ਹਾਂ। ਸੱਭਿਅਕ ਭਾਸ਼ਾ ਦੇ ਵਿੱਚ ਵਿਰੋਧ ਕੀਤਾ ਜਾ ਸਕਦਾ ਹੀ ਹੈ। ਗੁਰਬਾਣੀ ਪੜ੍ਹ ਲਓ, ਗੁਰ ਇਤਿਹਾਸ ਪੜ੍ਹ ਲਓ। ਆਪਾਂ ਸਿੱਧਾਂ ਦੇ ਨਾਲ ਜਦੋਂ ਗੁਰੂ ਸਾਹਿਬ ਜੀ ਦੇ ਵਾਰਤਾਲਾਪ ਹੋਏ ਆ ਜਾਂ ਗੁਰੂ ਸਾਹਿਬਾਨਾਂ ਦੇ ਕਿਸੇ ਦੇ ਨਾਲ ਵੀ ਵਾਰਤਾਲਾਪ ਹੋਇਆ, ਈਵਨ ਕਿ ਆਪਣੇ ਦੁਸ਼ਮਣ ਦੇ ਨਾਲ ਵੀ ਜਦੋਂ ਗੁਰੂ ਸਾਹਿਬ ਜੀ ਗੱਲ ਕਰਦੇ ਆ, ਤੁਸੀਂ ਦੇਖੋ ਔਰੰਗਜ਼ੇਬ ਕੌਣ ਹੈ ਭਲਾ? ਵੈਸੇ ਗੁਰੂ ਦਾ ਕੋਈ ਦੁਸ਼ਮਣ ਨਹੀਂ ਹੁੰਦਾ ਹੈਗਾ, ਪਰ ਆਪਾਂ ਜਦੋਂ ਸਰੀਰਕ ਰੂਪ ਦੇ ਵਿੱਚ ਗੁਰੂ ਸਾਹਿਬ ਜੀ ਇੱਥੇ ਵਿਚਰਦੇ ਆ ਤੇ ਜਦੋਂ ਕੋਈ ਸਾਹਮਣੇ ਆਣ ਕੇ ਇੱਕ ਰਾਜਾ ਮਹਾਰਾਜਾ ਜਿਹੜਾ ਆਪਣੇ ਆਪ ਨੂੰ ਅਖਵਾਉਂਦਾ ਜਦੋਂ ਉਹ ਹੈਗਾ, ਉਸ ਵੇਲੇ ਫਿਰ ਇੱਕ ਤਰ੍ਹਾਂ ਤਾਂ ਕਰਕੇ ਮੈਂ ਲਫ਼ਜ਼ ਇਹ ਵਰਤ ਰਿਹਾ ਹੈਗਾ। ਤੇ ਗੁਰੂ ਸਾਹਿਬ ਜੀ ਜਦੋਂ ਹੁਣ ਸਾਨੂੰ ਪਤਾ ਹੈ ਨਾ ਵੀ ਉਹ ਇੱਕ ਦੁਸ਼ਮਣੀ ਨਿਭਾ ਰਿਹਾ, ਗੁਰੂ ਦਾ ਕੋਈ ਦੁਸ਼ਮਣ ਨਹੀਂ ਹੈਗਾ, ਪਰ ਅਗਲਾ ਗੁਰੂ ਦੇ ਨਾਲ ਦੁਸ਼ਮਣੀ ਨਿਭਾਉਣ ਦੇ ਵਾਸਤੇ ਆਉਂਦਾ। ਤੇ ਗੁਰੂ ਸਾਹਿਬ ਜੀ ਦੁਸ਼ਮਣੀ ਦਾ ਕੋਈ ਇਹ ਨਹੀਂ ਹੈਗਾ ਕਿ ਇਹ ਮੇਰਾ ਦੁਸ਼ਮਣ ਆ ਤੇ ਮੈਂ ਇਹਦਾ ਬੁਰਾ ਹੀ ਸੋਚਣਾ ਹੈਗਾ। ਗੁਰੂ ਤੇ ਫਿਰ ਭਲਾ ਕਰਦਾ ਔਰ ਗੁਰੂ ਸਾਹਿਬ ਜੀ ਨੇ ਭਲਾ ਕੀਤਾ ਔਰੰਗਜ਼ੇਬ ਦਾ। ਕਿੱਦਾਂ ਕੀਤਾ ਭਲਾ ਉਹਨਾਂ ਨੇ? ਕੋਈ ਗਾਲਾਂ ਨਹੀਂ ਕੱਢੀਆਂ ਮਾਵਾਂ ਭੈਣਾਂ ਧੀਆਂ ਦੀ। ਉਹਨਾਂ ਨੇ ਬੜੀ ਸੱਭਿਅਕ ਭਾਸ਼ਾ ਦੇ ਵਿੱਚ, ਕਸਰ ਵੀ ਬਾਕੀ ਕੋਈ ਨਹੀਂ ਛੱਡੀ। ਵੈਸੇ ਉੱਦਾਂ ਜਦੋਂ ਤੁਸੀਂ ਜਫਰਨਾਮਾ ਪੜ੍ਹੋਗੇ, ਉਹਨਾਂ ਨੇ ਇੱਕ ਜਿੱਤ ਦੀ ਚਿੱਠੀ ਲਿਖੀ ਹੈ ਔਰੰਗਜ਼ੇਬ ਨੂੰ, ਉਹਦੇ ਵਿੱਚ ਕੋਈ ਉਹਨਾਂ ਨੇ ਕਿਸੇ ਨੂੰ ਗਾਲ ਨਹੀਂ ਕੱਢੀ ਹੈਗੀ ਔਰੰਗਜ਼ੇਬ ਨੂੰ, ਔਰ ਔਰੰਗਜ਼ੇਬ ਦੇ ਉੱਪਰ ਬਹੁਤ ਜ਼ਿਆਦਾ ਗਹਿਰਾ ਅਸਰ ਹੋਇਆ ਉਸ ਚਿੱਠੀ ਦਾ। ਉਸ ਤੋਂ ਬਾਅਦ ਇਤਿਹਾਸ ਦੱਸਦਾ ਹੈ ਕਿ ਉਹਦੇ ਸਿਰਹਾਣੇ ਥੱਲੋਂ ਜਦੋਂ ਉਹਦੀ ਮੌਤ ਹੁੰਦੀ ਹੈ ਤਾਂ ਸ਼ਿਕਸਤਨਾਮਾ ਪ੍ਰਾਪਤ ਹੁੰਦਾ। ਭਾਵ ਸ਼ਿਕਸਤਨਾਮੇ ਦਾ ਹੁੰਦਾ ਕਿ ਹਾਰ ਦੀ ਚਿੱਠੀ। ਉਹਦੇ ਕਹਿਣ ਦਾ ਭਾਵ ਹੈਗਾ ਕਿ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜਿਹੜੀ ਉਹ ਜਿੱਤ ਵਾਲੀ ਚਿੱਠੀ ਸੀ, ਜਦੋਂ ਮੈਂ ਪੜ੍ਹੀ ਹੈ, ਉਹ 'ਚ ਮੈਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਜੀ ਨੇ ਸਾਬਤ ਕੀਤਾ ਉਹਦੇ ਵਿੱਚ ਕਿ ਜੀਤ ਚੁੱਕਾ ਹੂੰ ਬਾਜੀ ਕੋ ਮੈਂ ਔਰ ਤੁਮ ਬਾਜੀ ਹਾਰ ਚੁੱਕੇ ਹੋ। ਔਰੰਗਜ਼ੇਬ, ਤੂੰ ਬਾਜ਼ੀ ਹਾਰ ਚੁੱਕਾ ਹੈਗਾ ਜ਼ਿੰਦਗੀ ਦੀ। ਤੈਨੂੰ ਲੱਗਦਾ ਹੋਊਗਾ ਕਿ ਮੈਂ ਹਾਰ ਗਿਆ, ਭਈ ਗੁਰੂ ਗੋਬਿੰਦ ਸਿੰਘ ਹਾਰ ਗਿਆ, ਪਰ ਮੈਂ ਜੀਤ ਚੁੱਕਾ ਹੂੰ ਬਾਜ਼ੀ ਕੋ ਔਰ ਤੁਮ ਬਾਜ਼ੀ ਹਾਰ ਚੁੱਕੇ ਹੋ। ਔਰ ਕਹਿੰਦੇ ਕਿ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਉਸ ਤੋਂ ਬਾਅਦ ਉਹ ਬਿਮਾਰ ਰਹਿਣ ਲੱਗ ਪਿਆ ਔਰ ਜਦੋਂ ਉਹਦੀ ਮੌਤ ਹੋਈ ਹੈ ਤਾਂ ਉਹਨੇ ਆਪਣੇ ਹੱਥ ਦੇ ਨਾਲ ਉਸ ਤੋਂ ਪਹਿਲਾਂ ਲਿਖ ਕੇ ਰੱਖਿਆ ਹੋਇਆ ਸੀਗਾ ਸ਼ਿਕਸਤਨਾਮਾ ਕਿ ਵਾਕਈ ਮੈਂ ਆਪਣੀ ਜ਼ਿੰਦਗੀ ਨੂੰ, ਜ਼ਿੰਦਗੀ ਦੀ ਬਾਜ਼ੀ ਨੂੰ ਹਾਰ ਕੇ ਜਾ ਰਿਹਾ। ਸੋ ਮੇਰੇ ਕਹਿਣ ਦਾ ਭਾਵ ਇਹ ਹੈਗਾ ਕਿ ਸੱਭਿਅਕ ਭਾਸ਼ਾ ਦੇ ਵਿੱਚ ਆਪਾਂ ਇੱਕ ਦੂਜੇ ਦੇ ਪ੍ਰਤੀ, ਭਾਵੇਂ ਕੋਈ ਤੁਹਾਡਾ ਦੁਸ਼ਮਣ ਹੈ, ਭਾਵੇਂ ਕੋਈ ਤੁਹਾਡੇ ਇੱਕ ਦੂਜੇ ਨਾਲ ਵਿਚਾਰਧਾਰਕ ਮਤਭੇਦ ਹੈਗੇ ਆ, ਉਹ ਜ਼ਰੂਰ ਆਪਾਂ ਸਾਂਝੇ ਕਰ ਸਕਦੇ ਹਾਂ, ਪਰ ਇਹਨੂੰ ਜੰਗ ਦਾ ਅਖਾੜਾ ਇਸ ਤਰੀਕੇ ਨਾਲ ਬਣਾਉਣਾ ਕਿ ਮਾਵਾਂ ਭੈਣਾਂ ਧੀਆਂ, ਫਿਰ ਆਪਾਂ ਇਸ ਗੱਲ ਦਾ ਵੀ ਦਾਅਵਾ ਕਰਨਾ ਕਿ ਮੈਂ ਅਤੇ ਮੇਰੀ ਧਿਰ ਜਿਹਦੇ ਨਾਲ ਮੈਂ ਜੁੜਿਆ ਹੋਇਆ ਉਹ ਬਿਲਕੁਲ ਠੀਕ ਹੈ ਔਰ ਉਹ ਹੀ ਠੀਕ ਹੈ, ਬਾਕੀ ਸਾਰੇ ਜਣੇ ਤਾਂ ਬਿਲਕੁਲ ਹੀ ਗਲਤ ਹੀ ਗਲਤ ਹੈਗਾ, ਬਾਕੀ ਸਾਰੇ ਜਣੇ ਜਮਾਂ ਹੀ ਸਰ ਸਰਕਾਰੀ ਹੈ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਹੁੰਦਾ ਕਿ ਸਾਨੂੰ ਆਪਣੀ ਭਾਸ਼ਾ ਜ਼ਰੂਰ ਸੱਭਿਅਕ ਹੀ ਰੱਖਣੀ ਚਾਹੀਦੀ ਹੈ। ਖੈਰ, ਆਪਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀ ਗੱਲ ਕਰਦੇ ਪਏ ਸੀਗੇ।
ਬਹੁਤ ਸਾਰੇ ਸੱਜਣ ਇੱਦਾਂ ਸੋਚਦੇ ਆ ਕਿ ਉਹਨਾਂ ਨੇ ਕਿਸੇ ਨੀਤੀ ਦੇ ਤਹਿਤ ਹੋ ਸਕਦਾ ਕੋਈ ਨਾ ਕੋਈ ਯੋਜਨਾ ਬਣਾਈ ਹੋਈ ਹੋਵੇ, ਜਿਹੜੇ ਉਹਨਾਂ ਦੇ ਹਮਾਇਤੀ ਤੇ ਉਹਨਾਂ ਦੇ ਸਮਰਥਕ ਆ, ਮੈਂ ਉਹਨਾਂ ਦੀ ਗੱਲ ਕਰ ਰਿਹਾ, ਇੱਦਾਂ ਸੋਚਦੇ। ਪਰ ਦੂਏ ਪਾਸੇ ਇੱਕ ਬਹੁਤ ਹੀ ਵੱਡਾ ਹਿੱਸਾ ਜਿਹੜਾ ਕਿ ਇਹ ਸਮਝਦਾ ਆ ਔਰ ਸੋਸ਼ਲ ਮੀਡੀਆ ਦੇ ਉੱਪਰ ਆਣ ਕੇ ਗੱਲ ਵੀ ਕਰਦਾ ਹੈਗਾ ਔਰ ਜ਼ਿੰਮੇਵਾਰ ਸੰਸਥਾਵਾਂ ਦੇ ਆਗੂ ਨੇ, ਜ਼ਿੰਮੇਵਾਰ ਜਥੇਬੰਦੀਆਂ ਦੇ, ਸਿਆਸੀ ਪਾਰਟੀਆਂ ਦੇ ਉਹ ਪ੍ਰਧਾਨ ਵੀ ਹੈਗੇ ਆ। ਈਵਨ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਖਾਲਸਾ ਰਾਜ ਤੋਂ ਉਰੇ ਗੱਲ ਨਹੀਂ ਕਰਨ ਵਾਲੇ, ਉਹ ਵੀ ਟਿੱਪਣੀਆਂ ਕਰਦੇ ਨੇ ਬਾਬਾ ਹਰਨਾਮ ਸਿੰਘ ਖ਼ਾਲਸਾ ਹੋਰਾਂ ਦੇ ਉੱਪਰ। ਕੱਲੀ ਟਿੱਪਣੀ ਛੋਟੀ ਮੋਟੀ ਨਹੀਂ, ਬਹੁਤ ਵੱਡੀਆਂ ਵੱਡੀਆਂ ਟਿੱਪਣੀਆਂ ਵੀ ਹੁੰਦੀਆਂ ਨੇ। ਸੋਸ਼ਲ ਮੀਡੀਆ ਤੇ ਤੁਸੀਂ ਜਾ ਕੇ ਦੇਖੋ ਤਾਂ ਸਹੀ, ਇੱਥੋਂ ਤੱਕ ਕਿ ਨਾਲ ਨਾਲ ਹੁਣ ਆਪਾਂ ਅੰਦਾਜ਼ਾ ਵੀ ਲਾ ਲੈਣੇ ਆ ਕਿਆਸ ਰਾਈਆਂ ਦੀ, ਜਿੱਦਾਂ ਮੈਂ ਪਹਿਲਾਂ ਗੱਲ ਕਰਨ ਡਿਆ ਸੀਗਾ ਵੀ ਕਿਹੜੀ ਧਿਰ ਨੂੰ ਜਾਂ ਕਿਹੜੀ ਪਾਰਟੀ ਦੀ ਉਹ ਹਮਾਇਤ ਕਰਨ ਦੀ ਗੱਲ ਕਰਦੇ ਹੋ ਸਕਦੇ ਆ ਜਾਂ ਕੀ ਹੋਊਗਾ। ਉਹ ਇਹ ਗੱਲ ਕਰਦੇ ਹੈਗੇ ਸਾਰੇ ਜਣੇ, ਕਹਿੰਦੇ ਕਿ ਉਸ ਤੋਂ ਪਹਿਲਾਂ ਤੁਸੀਂ ਦੇਖਿਆ ਪਿੱਛੇ ਜਦੋਂ ਕੁੰਭ ਦਾ ਮੇਲਾ ਹੋਇਆ ਹੈਗਾ, ਹਿੰਦੂ ਭਾਈਚਾਰੇ ਵਾਲੇ ਵੱਡੀ ਗਿਣਤੀ 'ਚ ਉੱਥੇ ਜਾਂਦੇ ਹੈਗੇ ਆ, ਉੱਥੇ ਜਾ ਕੇ ਇਸ਼ਨਾਨ ਪਾਣੀ ਕਰਦੇ ਆ, ਨਹਾਉਂਦੇ ਆ ਉੱਥੇ ਜਾ ਕੇ। ਤੇ ਇਹ ਉੱਥੇ ਜਾ ਕੇ ਆਏ ਆ ਜਦੋਂ, ਤਾਂ ਉਦੋਂ ਬੜੀ ਜ਼ਿਆਦਾ ਚਰਚਾ ਹੋਈ ਸੀਗੀ, ਕੌਮ ਨੇ ਬੜਾ ਜ਼ਿਆਦਾ ਕਹਿੰਦੇ ਵੀ ਦੱਸੋ ਇਹ ਕਿੱਧਰਲੇ ਪਾਸੇ ਨੂੰ ਤੁਰੇ ਹੋਏ ਆ, damdami taksal ਦਾ ਹੋਵੇ ਮੁਖੀ ਤੇ ਜਾ ਕੇ ਗੰਗਾ ਦੇ ਵਿੱਚ ਚੁੱਭੀਆਂ ਮਾਰੇ, ਤਾਂ ਬੜੀ ਜ਼ਿਆਦਾ ਚਰਚਾ ਹੋਈ ਸੀਗੀ। ਇਸ ਤੋਂ ਇਲਾਵਾ ਛੋਟੀਆਂ ਧਿਰਾਂ ਤੋਂ ਲੈ ਕੇ, ਜਥੇਬੰਦੀਆਂ ਤੋਂ ਲੈ ਕੇ ਵੱਡੀਆਂ ਧਿਰਾਂ ਦੇ ਆਗੂਆਂ ਤੱਕ ਨੇ ਵੀ ਬੜੀਆਂ ਜ਼ਬਰਦਸਤ ਟਿੱਪਣੀਆਂ ਕੀਤੀਆਂ ਸੀਗਾ ਔਰ ਕੌਮ ਨੇ ਬਹੁਤ ਜ਼ਿਆਦਾ ਇਤਰਾਜ਼ ਜ਼ਾਹਰ ਕੀਤਾ ਸੀਗਾ। ਹੁਣ ਬਾਕੀ ਰੱਬ ਜਾਣੇ, ਅਗਲਿਆਂ ਨੇ ਆਪਣੀਆਂ ਸਫਾਈਆਂ ਦਿੱਤੀਆਂ, ਉਹ ਕਹਿੰਦੇ ਕਿ ਇਹਦੇ ਵਿੱਚ ਕੁਝ ਵੀ ਗਲਤ ਨਹੀਂ ਹੈਗਾ, ਮੈਂ ਜੋ ਵੀ ਕਰਕੇ ਆਇਆ ਹੈਗਾ ਬਿਲਕੁਲ ਠੀਕ ਆ, ਗੁਰਮਤਿ ਦੇ ਅਸੂਲਾਂ ਦੇ ਉਲਟ ਨਹੀਂ ਹੈਗਾ। ਉਹਨਾਂ ਦੇ ਹਮਾਇਤੀਆਂ ਨੇ ਵੀ ਇਸ ਕਿਸਮ ਦੀਆਂ ਗੱਲਾਂ ਕੀਤੀਆਂ ਸੀਗੀਆਂ। ਇੱਕ ਗੱਲ ਇਹ ਨਾਲ ਜੋੜ ਲਓ ਵੀ ਉੱਥੇ ਜਾ ਕੇ ਆਏ ਸੀਗੇ, ਕੁੰਭ ਦੇ ਦਾ ਜਿਹੜਾ ਸੀਗਾ ਉੱਥੇ ਇਸ਼ਨਾਨ ਕਰਕੇ ਆਏ ਆ। ਔਰ ਉਸ ਤੋਂ ਬਾਅਦ ਫਿਰ ਨਾਲ ਉਹਨਾਂ ਨੇ ਜਦੋਂ ਮਹਾਰਾਸ਼ਟਰ ਦੇ ਵਿੱਚ ਪਿੱਛੇ ਇਲੈਕਸ਼ਨ ਹੋਏ ਆ, ਉੱਥੇ ਉਹਨਾਂ ਨੇ ਭਾਜਪਾ ਦੀ ਹਮਾਇਤ ਕੀਤੀ ਆ ਬਾਬਾ ਹਰਨਾਮ ਸਿੰਘ ਖ਼ਾਲਸਾ ਹੋਰਾਂ ਨੇ। ਜਦੋਂ ਭਾਜਪਾ ਦੀ ਹਮਾਇਤ ਕੀਤੀ ਹੈ, ਕੁੰਭ ਦੇ ਮੇਲੇ ਦੇ ਇਸ਼ਨਾਨ, ਜਦੋਂ ਇਹਨਾਂ ਚੀਜ਼ਾਂ ਨੂੰ ਤੁਸੀਂ ਨਾਲ ਇੱਕ ਦੂਜੇ ਦੇ ਜੋੜ ਲੈਂਦੇ ਆ, ਤਾਂ ਉਸ ਵੇਲੇ ਜੋੜਨ ਤੋਂ ਬਾਅਦ ਫਿਰ ਇਉਂ ਲੱਗਦਾ ਵੀ ਜਿੱਦਾਂ ਆਉਂਦੇ ਸਮੇਂ 'ਚ ਪੰਜਾਬ ਦੇ ਅੰਦਰ ਭਾਜਪਾ ਵੀ ਕਹਿੰਦੀ ਆ ਵੀ ਆਪਾਂ ਇੱਥੇ ਆਪਣਾ ਪੈਰ ਆਪਣੇ ਪੈਰ ਪਸਾਰਾਂਗੇ, ਔਰ ਕਈ ਵਾਰ ਉਹਨਾਂ ਨੇ ਦਾਅਵੇ ਵੀ ਕੀਤੇ ਹੈਗੇ ਆ, ਕਹਿੰਦੇ ਵੀ ਆਉਂਦੇ ਸਮੇਂ ਵਿੱਚ ਮੁੱਖ ਮੰਤਰੀ ਸਾਡਾ ਆਪਣਾ ਹੋਊਗਾ, ਭਾਜਪਾ ਦਾ ਹੋਊਗਾ, ਭਾਵ ਕਿ ਇੱਦਾਂ ਦੀ ਗੱਲਬਾਤ ਵੀ ਕਰਦੇ ਰਹੇ ਆ। ਹੁਣ ਜਦੋਂ ਇੱਦਾਂ ਦੀਆਂ ਚੀਜ਼ਾਂ ਨਾਲ ਰਲਦੀਆਂ ਆ ਵੀ ਮਹਾਰਾਸ਼ਟਰ ਵਿੱਚ ਸਪੋਰਟ ਕੀਤੀ ਆ, ਹੁਣ ਵੀ ਕਹਿੰਦੇ ਕਿ ਲਾਗੇ ਜਾ ਕੇ ਕਹਿੰਦੇ ਆਪਾਂ ਦੱਸਾਂਗੇ ਕੋਈ ਨਾ ਕੋਈ ਰਣਨੀਤੀ ਜਦੋਂ ਬਣਾਵਾਂਗੇ, ਹੋਵੇ ਨਾ ਤਾਂ ਪੰਜਾਬ ਦੇ ਵਿੱਚ ਬਾਬਾ ਹਰਨਾਮ ਸਿੰਘ ਖ਼ਾਲਸਾ ਹੋਰਾਂ ਨੇ ਭਾਜਪਾ ਨੂੰ ਹੀ ਸਪੋਰਟ ਕਰਨਾ ਹੋਵੇ, ਇੱਦਾਂ ਵੀ ਹੋ ਸਕਦਾ। ਕਿਆਸ ਰਾਈਆਂ, ਕਿਆ ਕੁਝ ਨਹੀਂ ਜਾ ਸਕਦਾ ਕਿਉਂਕਿ ਹਾਲਾਤਾਂ ਦੇ ਮੱਦੇਨਜ਼ਰ। ਇਸ ਤੋਂ ਇਲਾਵਾ ਕਿਆਸ ਰਾਈ ਇੱਕ ਹੋਰ ਵੀ ਲਾਈ ਜਾ ਸਕਦੀ ਹੈ। ਇਹਨਾਂ ਨੇ ਆਖਿਆ ਸੀਗਾ ਕਿ ਛੇ ਜੂਨ ਤੋਂ ਪਹਿਲਾਂ ਆਖਿਆ ਸੀਗਾ ਵੀ ਜੇ ਸੰਦੇਸ਼ ਜਾਰੀ ਕਰਦੇ ਹੈਗੇ ਆ ਕੌਮ ਦੇ ਨਾਮੇ jathedar ਗੜਗੱਜ ਹੋਰੀਂ, ਤਾਂ ਆਪਾਂ ਕਹਿੰਦੇ ਉੱਥੇ ਡਟ ਕੇ ਵਿਰੋਧ ਕਰਾਂਗੇ, ਤੇ ਕਹਿੰਦੇ ਉੱਥੇ ਭਈ ਪੂਰਾ ਮਤਲਬ ਟਕਰਾਅ ਵਾਲੇ ਹਾਲਾਤ ਬਣਨਗੇ। ਟਕਰਾਅ ਵਾਲੇ ਹਾਲਾਤ ਭਾਵੇਂ ਨਹੀਂ ਬਣੇ, ਕਿਉਂਕਿ ਕੌਮ ਕਹਿੰਦੀ ਹੈ, ਸਮਝਦੀ ਹੈ, ਸੋਸ਼ਲ ਮੀਡੀਆ ਜਾ ਕੇ ਖੰਗਾਲ ਕੇ ਵੇਖੋ, ਕਹਿੰਦੇ jathedar ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਬੜੀ ਸਮਝਦਾਰੀ ਅਤੇ ਦੂਰਅੰਦੇਸ਼ੀ ਤੋਂ ਕੰਮ ਲਿਆ, ਅਰਦਾਸ ਵੀ ਕਰ ਲਈ, ਅਰਦਾਸ ਦੇ ਵਿੱਚ ਸੰਦੇਸ਼ ਵੀ ਦੇਤਾ, ਭਾਵ ਕਿ ਸੱਪ ਵੀ ਮਰ ਗਿਆ ਤੇ ਲਾਠੀ ਵੀ ਟੁੱਟਣ ਨਾ ਦਿੱਤੀ, ਟਕਰਾਅ ਵੀ ਨਹੀਂ ਹੋਇਆ ਤੇ ਉਹਨਾਂ ਨੇ ਕੌਮ ਦੇ ਵਿੱਚ ਇੱਕ ਆਪਣਾ ਵਧੀਆ ਸਥਾਨ ਵੀ ਬਣਾ ਲਿਆ ਤੇ ਕੌਮ ਦੀ ਵਾਹ ਵਾਹ ਵੀ ਉਹਨਾਂ ਨੇ ਲੁੱਟ ਲਈ। ਇੱਦਾਂ ਦੀ ਵੀ ਗੱਲ ਹੋ ਰਹੀ ਹੈ। ਇੱਕ ਉਹ ਗੱਲ ਹੋ ਗਈ। ਉਸ ਤੋਂ ਬਾਅਦ ਫਿਰ ਸੁਖਬੀਰ ਬਾਦਲ ਹੋਰਾਂ ਦੇ ਘਰ ਨੂੰ ਘੇਰਨ ਦੀ ਗੱਲ ਕਰਨੀ, ਧਰਨਾ ਲਾਉਣਾ, ਉੱਥੇ ਜਾ ਕੇ ਘਰ ਘੇਰਾਂਗੇ, ਧਰਨਾ ਲਾਵਾਂਗੇ, ਉਹਨੂੰ ਫਿਰ ਕੈਂਸਲ ਕਰ ਦੇਣਾ ਧਾਮੀ ਸਾਹਿਬ ਵਿੱਚ ਜਦੋਂ ਵਿਚੋਲਗੀ ਕਰਦੇ ਹੈਗੇ ਆ, ਤਾਂ ਇਹ ਗੱਲ ਇੱਦਾਂ ਵੀ ਲੱਗਦੀ ਹੈ। ਉਸ ਤੋਂ ਬਾਅਦ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਤੀ ਰੁਖ ਵੀ ਜਿਹੜਾ ਹੈਗਾ ਅੱਜ ਨਰਮ ਵੇਖਣ ਨੂੰ ਮਿਲਦਾ ਆ। ਤਾਂ ਇੱਦਾਂ ਦੇ ਹਾਲਾਤਾਂ 'ਚ ਇਹ ਵੀ ਲੱਗਦਾ ਹੈਗਾ ਕਿ ਹੋਵੇ ਨਾ ਤਾਂ ਅਕਾਲੀ ਧਿਰ ਨੂੰ ਹੀ ਦੁਬਾਰਾ, ਬਾਦਲ ਕਿਆਂ ਨੂੰ ਹੀ ਭਾਵ ਕਿ ਦੁਬਾਰਾ ਮਜ਼ਬੂਤ ਕਰਨ ਵਾਲੇ ਪਾਸੇ ਨੂੰ ਤੁਰਨ ਬਾਰੇ ਉਹ ਸੋਚਦੇ ਹੋਣ। ਔਰ ਵਿੱਚ ਹੋਰ ਗੱਲਾਂ ਐਡ ਕਰ ਲਓ। ਔਰ ਜਦੋਂ ਉਹ ਕਹਿੰਦੇ ਹੈਗੇ ਕਿ balwant singh rajoana ਵੀ ਮੈਨੂੰ ਤਾਂ ਕਹਿੰਦੇ ਪ੍ਰਵਾਨ ਆ, ਜੇ ਕੌਮ ਪ੍ਰਵਾਨ ਕਰਦੀ ਹੈ ਤਾਂ। ਹੁਣ ਪਹਿਲਾਂ ਕਿਆਸ ਅਰਾਈਆਂ, ਪਹਿਲਾਂ ਵਿੱਚੋਂ ਕਨਸੋਆਂ ਇੱਦਾਂ ਦੀਆਂ ਨਿਕਲ ਕੇ ਸਾਹਮਣੇ ਆਈਆਂ ਸੀਗੀਆਂ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ akali dal ਬਾਦਲ ਦੀ ਵੀ ਸਪੋਰਟ ਕਰਦੇ ਆ ਬਲਵੰਤ ਸਿੰਘ ਜੀ rajoana ਜੀ, ਜੇ ਇਹ ਵੀ ਪ੍ਰਵਾਨ ਕਰਦੇ ਆ, ਥੋੜ੍ਹੇ ਸਾਰੇ ਹਮਾਇਤੀ ਹਮਾਇਤੀ ਜਿਹੇ ਹੋ ਗਏ ਇੱਦਾਂ, ਫਿਰ ਇੱਦਾਂ ਵੀ ਲੱਗਦਾ ਹੈਗਾ ਕਿ ਉਹ ਹੋ ਸਕਦਾ jathedar balwant singh rajoana ਜੀ ਨੂੰ ਆਉਂਦੇ ਸਮੇਂ 'ਚ akal takht sahib ਦੇ jathedar ਵਜੋਂ ਪ੍ਰਵਾਨ ਕੀਤਾ ਜਾਵੇ, ਉਹਨਾਂ ਨੂੰ ਲਾਇਆ ਜਾਵੇ jathedar, ਔਰ ਅਕਾਲੀਆਂ ਨੂੰ ਇੱਕ ਤਰ੍ਹਾਂ ਫਿਰ ਦੁਬਾਰਾ ਦਮ ਦੇਣ ਵਾਸਤੇ, ਸਾਹ ਦੇਣ ਵਾਸਤੇ, ਆਕਸੀਜਨ ਦੇਣ ਦੇ ਵਾਸਤੇ ਉਹਨਾਂ ਦੀ ਹਮਾਇਤ ਵੀ ਕੀਤੀ ਜਾ ਸਕਦੀ ਹੈ। ਇਹਦੇ ਵਿੱਚ ਫਿਰ ਹੁਣ ਕੁਛ ਨਹੀਂ ਕਿਹਾ ਜਾ ਸਕਦਾ ਵੀ ਉਹਨਾਂ ਨੇ ਬੀਤੇ ਸਮੇਂ ਤੋਂ ਕੋਈ ਸਬਕ ਲਿਆ ਜਾਂ ਲੈਣਾ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਪਰ ਇੱਕ ਗੱਲ ਫਿਰ ਸਾਹਮਣੇ ਹੈਗੀ ਆ ਕੌਮ ਦੇ, ਉਹ ਇਹ ਹੈ ਕਿ ਦੋ ਦਸੰਬਰ ਵਾਲੇ ਜਿਹੜੇ akal takht sahib ਤੋਂ ਫੈਸਲੇ ਹੋਏ ਸੀਗੇ, ਉਹਨਾਂ ਫੈਸਲਿਆਂ ਤੋਂ ਤਾਂ ਸੁਖਬੀਰ ਬਾਦਲ ਹੋਰੀ ਭਾਜੂ ਹੋ ਗਏ। ਉੱਥੇ ਹੱਥ ਜੋੜ ਕੇ ਉਹਨਾਂ ਨੇ ਯੈਸ ਯੈਸ ਕੀਤਾ ਵੀ ਸਾਰੇ ਗੁਨਾਹ ਕਬੂਲ ਕੀਤੇ, ਪਰ ਬਾਅਦ 'ਚ ਉਹਨਾਂ ਨੇ ਕਹਿ ਦਿੱਤਾ ਸੀ, ਕਹਿੰਦੇ ਵੀ ਗੁਨਾਹ ਗੁਨੂੰ ਮੈਂ ਕੋਈ ਨਹੀਂ ਕੀਤਾ ਹੈਗਾ, ਉਹ ਕਹਿੰਦੇ ਚਲੋ ਮੈਂ ਝੋਲੀ 'ਚ ਜ਼ਰੂਰ ਪਵਾ ਲਿਆ। ਇੱਦਾਂ ਉਹਨਾਂ ਨੇ ਦਰਿਆ ਦਿਲੀ ਕਹਿੰਦੇ ਮੈਂ ਵਿਖਾਈ, ਕਹਿੰਦੇ ਵੀ ਗੁਨਾਹ ਮੈਂ ਕੀਤਾ ਕੋਈ ਨਹੀਂ, ਕਹਿੰਦੇ ਉੱਦਾਂ ਚਲੋ ਮੈਂ ਝੋਲੀ 'ਚ ਪਵਾ ਲਿਆ। ਤੇ ਕੌਮ ਇੱਦਾਂ ਸਮਝਦੀ ਹੈ ਕਿ ਯਾਰ ਇਹ ਤਾਂ ਮਤਲਬ ਕਿੱਦਾਂ ਧੋਖਾ ਜਿਹਾ ਕਰੀ ਜਾਂਦੇ ਕੌਮ ਦੇ ਨਾਲ। ਹੁਣ ਇਹ ਨਹੀਂ ਪਤਾ ਹੈਗਾ ਵੀ ਆਉਂਦੇ ਸਮੇਂ ਵਿੱਚ ਇਹਨਾਂ ਨੇ ਕੀ ਸੋਚਿਆ ਹੋਇਆ, ਸਾਰੀਆਂ ਧਿਰਾਂ ਨੇ ਰਲ ਮਿਲ ਕੇ ਜਾਂ ਕੀ ਨਹੀਂ ਸੋਚਿਆ ਹੋਇਆ। ਇਸ ਤੋਂ ਇਲਾਵਾ ਆਪਾਂ ਸਮਾਪਤੀ ਵੱਲ ਨੂੰ ਵਧਦੇ ਹਾਂ ਹੌਲੀ ਹੌਲੀ। ਪੰਜਾਬ ਦੇ ਵਿੱਚ ਸਰਗਰਮ ਹੋਰ ਧਿਰਾਂ, ਮੈਂ ਸਿੱਖ ਧਿਰਾਂ ਦੀ, ਸਿੱਖ ਸਿਆਸੀ ਧਿਰਾਂ ਦੀ ਅਤੇ sikh politics ਦੀ ਗੱਲ ਕਰ ਰਿਹਾ, ਜ਼ਿਆਦਾਤਰ ਧਿਆਨ ਮੇਰਾ ਉੱਧਰ ਹੀ ਹੈਗਾ, ਦੂਜੀਆਂ ਧਿਰਾਂ ਨੂੰ, ਸਿਆਸੀ ਪਾਰਟੀਆਂ ਨੂੰ ਛੱਡ ਕੇ। ਇਸ ਤੋਂ ਇਲਾਵਾ ਡਿਬਰੂਗੜ੍ਹ ਦੀ ਜੇਲ੍ਹ ਦੇ ਅੰਦਰ ਬੰਦ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਵੱਲੋਂ ਇੱਕ ਨਵੀਂ ਜਿਹੜੀ ਬਣਾਈ ਹੋਈ ਪਾਰਟੀ ਹੈ akali dal ਵਾਰਿਸ ਪੰਜਾਬ ਦੇ, ਉਹ ਵੀ ਸਰਗਰਮ ਹੈ, ਭਾਵੇਂ ਕਿ ਉਨੀ ਜ਼ਿਆਦਾ ਸਰਗਰਮੀ ਦੇ ਨਾਲ ਉਹ ਹਾਲੇ ਕੰਮ ਨਹੀਂ ਕਰ ਪਾਏ ਹੈਗੇ। ਹੋ ਸਕਦਾ ਦੋ ਹਜ਼ਾਰ ਸਤਾਈ ਦੇ ਲਾਗੇ ਛਾਗੇ ਜਾ ਕੇ ਐਨ ਬੁਲੰਦੀਆਂ ਨੂੰ ਵੀ ਛੂਹ ਜਾਣ, ਉਹਦੇ ਬਾਰੇ ਹਾਲੇ ਕੁਝ ਨਹੀਂ ਕਿਹਾ ਜਾ ਸਕਦਾ। ਇਸ ਤੋਂ ਇਲਾਵਾ ਇੱਕ ਦੂਜੀ ਧਿਰ ਜਿਹੜੀ ਪਹਿਲਾਂ ਤੋਂ ਸਥਾਪਿਤ ਹੈ, ਸ਼੍ਰੋਮਣੀ akali dal Amritsar, ਉਹ ਵੀ ਪੂਰੀ ਤਰ੍ਹਾਂ ਯਤਨਸ਼ੀਲ ਹੈ। ਉਹਨਾਂ ਵੱਲੋਂ ਵੀ ਮੈਂਬਰਸ਼ਿਪ ਫਾਰਮ ਭਰੇ ਜਾ ਰਹੇ ਹੈਗੇ ਆ। ਉਹਨਾਂ ਵੱਲੋਂ ਵੀ ਆਪਣੀ ਪਾਰਟੀ ਦਾ ਵਿਸਥਾਰ ਕਰਨ ਦੇ ਵਾਸਤੇ ਵੱਖ-ਵੱਖ ਢੰਗ ਤਰੀਕੇ, ਰਣਨੀਤੀਆਂ ਘੜੀਆਂ ਜਾ ਰਹੀਆਂ ਨੇ। ਇੱਦਾਂ ਹੀ ਅੰਮ੍ਰਿਤਪਾਲ ਸਿੰਘ ਹੋਰਾਂ ਵੱਲੋਂ ਵੀ ਵੱਖ-ਵੱਖ ਥਾਵਾਂ ਦੇ ਉੱਪਰ ਜਦੋਂ ਵੱਡੇ ਕੋਈ ਜੋੜ ਮੇਲੇ ਹੁੰਦੇ ਆ, ਉੱਥੇ ਸਿਆਸੀ ਰੈਲੀਆਂ ਵੀ ਕੀਤੀਆਂ ਜਾ ਰਹੀਆਂ ਨੇ। ਸੋ ਉਹਨਾਂ ਵੱਲੋਂ ਵੀ ਪੂਰੀ ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਹੈ। ਸੋ ਇੱਦਾਂ ਦੇ ਹਾਲਾਤਾਂ ਦੇ ਵਿੱਚ ਮੈਨੂੰ ਲੱਗਦਾ ਕਿ ਕੌਮ ਨੇ ਫੈਸਲਾ ਕਰਨਾ, ਖਾਲਸਾ ਪੰਥ ਨੇ, ਦੁਨੀਆ ਦੇ ਹਰ ਕੋਨੇ ਵਿੱਚ ਬੈਠੇ ਹੋਏ ਹਰ ਇੱਕ ਸਿੱਖ ਨੇ ਸੋਚਣਾ, ਖਾਸ ਕਰਕੇ ਉਹਨਾਂ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ sikh politics ਨੂੰ ਪ੍ਰਭਾਵਿਤ ਕਰਨਾ ਆ। ਉਹਨਾਂ ਨੇ ਵੇਖਣਾ ਕਿ ਆਪਾਂ ਕਿਸ ਧਿਰ ਦੀ ਨਬਜ਼ ਨੂੰ ਸਮਝਣਾ ਹੈਗਾ ਵੀ ਕਿਹੜੀ ਧਿਰ ਦੇ ਅੰਦਰ ਕੀ ਚੱਲਦਾ ਪਿਆ, ਕੀ ਉਹ ਕਿਸੇ ਨੀਤੀ ਦੇ ਤਹਿਤ ਕੁਝ ਕਰ ਰਹੇ ਆ, ਕੀ ਕੋਈ ਕਿਸੇ ਨੀਤੀ ਦੇ ਤਹਿਤ ਕਿਸੇ ਨਾਲ ਸਾਂਝ ਪਾ ਕੇ ਤੇ ਕੁਝ ਅੱਗੇ ਨੂੰ ਵਧਣਾ ਚਾਹੁੰਦਾ ਤਾਂ ਜੋ ਪੰਥ ਅਤੇ ਪੰਜਾਬ ਦੀ ਝੋਲੀ ਵਿੱਚ ਕੁਝ ਚੰਗਾ ਪੈ ਸਕੇ, ਜਾਂ ਫਿਰ ਸਿਰਫ ਤੇ ਸਿਰਫ ਨਿੱਜੀ ਮੁਫਾਦ ਨੇ। ਸੋ ਮੈਨੂੰ ਲੱਗਦਾ ਕਿ ਸਿਰ ਜੋੜ ਕੇ ਬੈਠਣ ਦੀ ਜ਼ਰੂਰਤ ਹੈ ਆਉਂਦੇ ਸਮੇਂ ਵਿੱਚ। ਮੈਂ ਤੇ ਇੱਕ ਐਜ਼ ਆ ਪੱਤਰਕਾਰ ਕੁਝ ਗੱਲਾਂ ਕੀਤੀਆਂ ਨੇ, ਕੁਝ ਸਵਾਲ ਜਿਹੜੇ ਆ ਆਮ ਸਿੱਖਾਂ ਦੇ ਮਨਾਂ ਵਿੱਚ ਘੁੰਮਦੇ ਆ, ਆਮ ਲੋਕਾਂ ਦੇ ਜ਼ਿਹਨ ਦੇ ਵਿੱਚ ਹੁੰਦੇ ਆ, ਉਹ ਰੱਖਦਾ ਹੈਗਾ, ਜਾਂ ਕੋਈ ਮਾੜੀ ਮੋਟੀ ਕੋਈ ਮੇਰੇ ਆਪਣੇ ਮਨ ਦੀ ਗੱਲ ਹੁੰਦੀ ਹੈ ਉਹ ਮੈਂ ਸਾਂਝੀ ਕਰਦਾ, ਜਾਂ ਕੁਝ ਕਿਆਸ ਅਰਾਈਆਂ ਹੁੰਦੀਆਂ ਨੇ ਉਹ ਸਾਂਝੀਆਂ ਕਰਦਾ। ਸੋ ਆ ਜਾ ਕੇ ਮੁੱਕ ਦੀ ਗੱਲ ਇਹ ਹੈਗੀ ਆ ਕਿ ਇੱਕ ਤਾਂ ਸਮਾਂ ਦੱਸੂਗਾ, ਔਰ ਇਸ ਤੋਂ ਇਲਾਵਾ ਜਿਹੜੀਆਂ ਵੱਖ-ਵੱਖ ਧਿਰਾਂ ਦੇ ਆਗੂ ਨੇ, ਹੁਣ ਜਿੱਦਾਂ ਅੱਜ ਉਹਨਾਂ ਦੀ ਸਟੇਟਮੈਂਟਸ ਜੋ ਆਈਆਂ ਨੇ, ਇਹਦੇ ਤੇ ਆਉਂਦੇ ਦਿਨਾਂ ਵਿੱਚ ਅੱਜ ਰਾਤ ਤੋਂ ਸ਼ੁਰੂ ਹੋ ਜਾਣਾ ਕੰਮ ਸਾਰਾ ਕੁਝ, ਫਿਰ ਚਰਚਾ ਹੁੰਦੀ ਰਹਿਣੀ ਹੈ, ਫਿਰ ਕਿੱਧਰਲੇ ਪਾਸੇ ਨੂੰ ਰੁਖ ਜਾਂਦਾ ਹੈਗਾ ਆ। ਮੁੱਕ ਦੀ ਗੱਲ ਤਾਂ ਇਹ ਹੈਗੀ ਆ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਬਾਬਾ ਹਰਨਾਮ ਸਿੰਘ ਖ਼ਾਲਸਾ ਮੁਖੀ damdami taksal ਚੌਂਕ ਮਹਿਤਾ ਪੂਰੀ ਤਰ੍ਹਾਂ ਸਰਗਰਮ ਆ, ਔਰ ਉਹਨਾਂ ਨੇ ਪੂਰੀ ਤਰ੍ਹਾਂ ਇਸ਼ਾਰਾ ਵੀ ਦੇ ਦਿੱਤਾ ਹੈਗਾ, ਜਿੱਦਾਂ ਮਹਾਰਾਸ਼ਟਰ ਦੇ ਵਿੱਚ ਸੀਗਾ ਵੀ ਆਪਾਂ ਉੱਥੇ ਭਾਜਪਾ ਦੀ ਸਪੋਰਟ ਕਰਾਂਗੇ, ਇੱਦਾਂ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਉਹਨਾਂ ਨੇ ਖੁੱਲ੍ਹ ਕੇ ਇਸ਼ਾਰਾ ਦੇ ਦਿੱਤਾ ਹੈਗਾ ਵੀ ਖੁੱਲ੍ਹੀਆਂ ਗੱਲਾਂ ਫੇਰ ਕਰਾਂਗੇ, ਪਰ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਆਪਾਂ ਆਪਣੀ ਰੁਚੀ, ਆਪਣੀ ਦਿਲਚਸਪੀ ਪੂਰੀ ਦਿਖਾਵਾਂਗੇ। ਔਰ ਪਾਰਟੀ ਕਹਿੰਦੇ ਉਹ ਜਿਹੜੇ ਕਿ ਪੰਜਾਬ ਨੂੰ ਸੁਖਾਵਾਂ ਮਾਹੌਲ ਦੇ ਸਕਣ ਵਾਲੀ ਹੋਵੇ, ਉਹ ਪਾਰਟੀ ਪੰਜਾਬ ਦੇ ਵਿੱਚ ਆਉਣੀ ਚਾਹੀਦੀ ਹੈ। ਤੇ ਇਹਦੇ ਬਾਰੇ ਕਹਿੰਦੇ ਆਪਾਂ ਆਉਂਦੇ ਸਮੇਂ ਦੇ ਵਿੱਚ ਖੁੱਲ੍ਹ ਕੇ ਸਾਰਿਆਂ ਨੂੰ ਸਾਰਾ ਕੁਝ ਦੱਸਾਂਗੇ। ਤੋ ਇੱਦਾਂ ਦੇ ਹਾਲਾਤ ਹੈਗੇ ਆ ਪੰਥਕ ਰਾਜਨੀਤੀ ਦੇ ਪੰਜਾਬ ਦੇ ਵਿੱਚ, ਜਿਹੜੇ ਕਿ ਆਉਂਦੇ ਸਮੇਂ ਵਿੱਚ ਪਤਾ ਨਹੀਂ ਕਿਸ ਕਿਸਮ ਦਾ ਰੂਪ ਧਾਰਨ ਕਰਨਗੇ। ਪਰ ਅਖੀਰ ਦੇ ਵਿੱਚ ਇੱਕੋ ਹੀ ਗੱਲ, ਇਸ ਸਾਰੇ ਕਾਸੇ ਦੇ ਵਿੱਚੋਂ ਖਾਲਸਾ ਪੰਥ ਅਤੇ ਸਹੀ ਮਾਇਨਿਆਂ ਦੇ ਵਿੱਚ ਪੰਜਾਬ ਦਾ ਭਲਾ ਕਿਸ ਤਰੀਕੇ ਦੇ ਨਾਲ ਹੋਣਾ ਹੈਗਾ ਆ, ਉਹ ਤਰੀਕਾ ਖਾਲਸਾ ਪੰਥ ਸਮੁੱਚੇ ਰੂਪ ਦੇ ਵਿੱਚ ਮਿਲ ਬੈਠ ਕੇ ਉਹਦਾ ਕੋਈ ਹੱਲ ਕੱਢੂਗਾ, ਫੇਰ ਨਿਕਲਣਾ। ਇੱਕ ਗੱਲ। ਤੇ ਦੂਜੀ ਗੱਲ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਲਾਵਾ ਇਹਨਾਂ ਨੇ ਵੀ ਆਖਿਆ ਹੈਗਾ, ਕਹਿੰਦੇ ਵੀ ਹੋਰ ਧਿਰਾਂ, ਜਥੇਬੰਦੀਆਂ, ਸਾਰੇ ਹੀ ਸਿੱਖ ਦੁਨੀਆ ਭਰ ਦੇ ਕੋਨੇ-ਕੋਨੇ 'ਚ ਬੈਠੇ ਹੋਏ, ਉਹ ਸਿਰ ਜੋੜ ਕੇ ਬੈਠ ਕੇ ਹੰਭਲਾ ਮਾਰਨ, akal takht sahib ਦੇ jathedar ਦੀ ਨਿਯੁਕਤੀ ਕਿੱਦਾਂ ਹੋਣੀ ਹੈ ਔਰ ਫਿਰ ਉਹਨਾਂ ਨੂੰ ਸੇਵਾ ਮੁਕਤ ਕਿੱਦਾਂ ਕੀਤਾ ਜਾਣਾ ਹੈਗਾ, ਇਹਦੇ ਲਈ ਯਤਨ ਹੋਣੇ ਬੇਹੱਦ ਜ਼ਰੂਰੀ ਨੇ। ਔਰ ਮੈਨੂੰ ਲੱਗਦਾ ਕਿ ਆਹ ਵਾਲੀ ਜਿਹੜੀ ਗੱਲ ਵਾ ਨਾ, ਇਹ ਮੈਨੂੰ ਲੱਗਦਾ ਕਿ ਬਹੁਤ ਚੰਗੀ ਗੱਲ ਹੈਗੀ ਆ, ਇਹਦਾ ਸਵਾਗਤ ਵੀ ਕਰਨਾ ਚਾਹੀਦਾ ਹੈਗਾ ਵੀ ਉਹਨਾਂ ਨੇ ਇਹ ਨਹੀਂ ਕਿਹਾ ਵੀ ਸ਼੍ਰੋਮਣੀ ਕਮੇਟੀ ਹੀ ਇੱਦਾਂ ਕਰੇ, ਜਾਂ ਮੈਂ ਤੇ ਜਾਂ ਸਾਡੀ ਧਿਰ ਤੇ ਸ਼੍ਰੋਮਣੀ ਕਮੇਟੀ। ਉਹਨਾਂ ਨੇ ਕਿਹਾ ਕਿ ਸਮੁੱਚਾ ਖਾਲਸਾ ਪੰਥ। ਮੈਨੂੰ ਲੱਗਦਾ ਕਿ ਜਿਹੜੀ ਗੱਲ ਖਰੀ ਹੋਵੇ ਉਹਨੂੰ ਜ਼ਰੂਰ ਪ੍ਰਵਾਨ ਕਰਨਾ ਚਾਹੀਦਾ ਔਰ ਉਹਨੂੰ ਜ਼ਰੂਰ welcome ਵੀ ਕਹਿਣਾ ਚਾਹੀਦਾ ਹੈਗਾ ਕਿ ਆਹ ਗੱਲ ਖਰੀ ਹੈ। ਔਰ ਮੈਨੂੰ ਲੱਗਦਾ ਕਿ ਜਦੋਂ ਕੋਈ ਖਰੀ ਚੀਜ਼ ਹੋਣ ਡਈ ਹੋਵੇ ਤਾਂ ਉਸ ਵੇਲੇ ਫਿਰ ਉਸ ਚੀਜ਼ ਦਾ ਲਾਹਾ ਲੈਣ ਦੇ ਵਾਸਤੇ ਸਾਰੀਆਂ ਧਿਰਾਂ ਨੂੰ ਯਤਨਸ਼ੀਲ ਜ਼ਰੂਰ ਹੋ ਜਾਣਾ ਚਾਹੀਦਾ, ਤਾਂ ਕਿ ਕੋਈ ਵੀ ਇੱਕ ਧਿਰ, ਭਾਵੇਂ ਸ਼੍ਰੋਮਣੀ ਕਮੇਟੀ ਹੀ ਕਿਉਂ ਨਾ ਹੋਵੇ, ਉਹ ਮਨਮਰਜ਼ੀ ਦੇ ਨਾਲ ਜਿਹਨੂੰ ਚਿੱਤ ਕੀਤਾ jathedar ਲਾਤਾ ਔਰ ਜਿਹਨੂੰ ਚਿੱਤ ਕੀਤਾ ਮੁੜ ਕੇ jathedar ਲਾਤਾ, ਫਿਰ ਘਰੇ ਤੋਰ ਦਿੱਤਾ। ਫਿਰ ਅਗਲਾ ਵੀ ਇਨਸਲਟ ਮਹਿਸੂਸ ਕਰਦਾ ਔਰ ਕੌਮ ਵੀ ਮਹਿਸੂਸ ਕਰਦੀ ਹੈ ਕਿ ਇਹਦੇ ਨਾਲ ਕਿੰਨੀ ਜ਼ਿਆਦਾ ਇਨਸਲਟ ਹੁੰਦੀ ਹੈ। ਸੋ ਆਪਾਂ ਉਮੀਦ ਕਰਦੇ ਹਾਂ ਵੀ ਆਉਂਦੇ ਸਮੇਂ ਵਿੱਚ ਸਿੱਖ ਜ਼ਰੂਰ ਸਿਰ ਜੋੜ ਕੇ ਬੈਠਣਗੇ ਔਰ ਪੰਥ ਤੇ ਪੰਜਾਬ ਦਾ ਵਧੀਆ ਤਰੀਕੇ ਦੇ ਨਾਲ ਭਲਾ ਕਰਨ ਦੇ ਵਾਸਤੇ ਚਾਰਾਜੋਈ ਕੋਈ ਨਾ ਕੋਈ ਜ਼ਰੂਰ ਕੀਤੀ ਜਾਊਗੀ। ਪਰ ਫਿਲਹਾਲ ਐਨ ਪੂਰੀ ਤਰ੍ਹਾਂ ਸਾਰਾ ਕੁਝ ਖੱਖੜੀਆਂ ਕਰੇਲੇ ਨਜ਼ਰ ਆਉਣ ਡਿਆ ਹੈਗਾ ਔਰ ਅੰਦਰ ਖਾਤੇ ਜਿਹੜੀਆਂ ਆਹ ਧਿਰਾਂ ਹੈਗੀਆਂ ਨੇ, ਬਾਦਲਕਿਆਂ ਦੇ ਨਾਲ ਸਾਂਝ ਹੋਊਗੀ, ਜਿੱਦਾਂ ਪਹਿਲਾਂ ਮੈਂ ਗੱਲਾਂ ਕਰ ਹਟਿਆ, ਜਾਂ ਭਾਜਪਾ ਦੇ ਨਾਲ ਸਾਂਝ ਹੋਊਗੀ, ਭਾਜਪਾ ਦੇ ਇੱਥੇ ਪੈਰ ਲਵਾਉਣ ਦੇ ਯਤਨ ਹੋਣਗੇ, ਜਾਂ ਫਿਰ akali dal ਨੂੰ ਮੁੜ ਮਜ਼ਬੂਤ ਕਰਕੇ ਬਾਦਲਕਿਆਂ ਵਾਲੇ ਨੂੰ ਫਿਰ ਭਾਜਪਾ ਦੇ ਨਾਲ ਸਾਂਝ ਪਾਈ ਜਾਊਗੀ। ਇਹਦੇ ਬਾਰੇ ਹਾਲੇ ਕੁਝ ਨਹੀਂ ਕਿਹਾ ਜਾ ਸਕਦਾ, ਹਾਲੇ ਤਾਂ ਸਿਰਫ ਕਿਆਸ ਅਰਾਈਆਂ ਹੀ ਹਨ। ਤੁਹਾਡੇ ਵੀ ਜ਼ਿਹਨ ਦੇ ਵਿੱਚ ਦਰਸ਼ਕੋ ਕੁਝ ਨਾ ਕੁਝ ਜ਼ਰੂਰ ਚੱਲਦਾ ਹੋਊਗਾ, ਤੁਸੀਂ ਵੀ ਆਪਣੀ ਰਾਏ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਬਹੁਤ ਬਹੁਤ ਧੰਨਵਾਦ।